ਇੱਥੇ ਗਰੀਬ ਦਾ ਬੱਚਾ ਕਦੀ ਗਲਤੀ ਨਾਲ ਕਿਸੇ ਦੇ ਖੇਤ 'ਚ ਵੜ ਜਾਏ, ਉਹਨੂੰ ਤੁਸੀਂ ਮਾਰ ਦਿੰਦੇ ਹੋ ਕੁੱਟ-ਕੁੱਟ ਕੇ, ਲੱਕੜਾਂ ਡੰਡੇ ਨਾਲ ਤੁਸੀਂ ਇੰਨਾ ਬੁਰਾ ਹਾਲ ਕਰਦੇ ਹੋ, ਜਿਉਂਦਾ ਮਾਰ ਦਿੰਦੇ ਹੋ। ਉਹਦੇ ਮੂੰਹ ਤੇ ਤੁਸੀਂ ਮੂਤ ਕਰਦੇ ਹੋ, ਸਿਰ ਤੋਂ ਫੜ ਕੇ ਉਹਨਾਂ ਦੀ ਬੀਬੀਆਂ ਨੂੰ ਤੁਸੀਂ ਘੁਮਾਉਂਦੇ ਹੋ, ਕੁੱਟਦੇ ਹੋ, ਨਿਵਸਤਰ ਕਰਦੇ ਹੋ, ਕੱਪੜੇ ਤੱਕ ਉਤਾਰ ਦਿੰਦੇ ਹੋ ਉਹਨਾਂ ਦੇ, ਇੰਨਾ ਮਾੜਾ ਹਾਲ ਕਰਦੇ ਹੋ। ਤੇ ਇਹ ਸਜ਼ਾ ਘੱਟ ਹੈ ਜਿਹੜਾ ਬੰਦਾ ਆਪਣੇ ਭਰਾ ਦੀ ਹੱਥੀ ਦੇ ਗਿਆ, ਜਿਹੜਾ ਬੰਦਾ ਉਹਨਾਂ ਸੋਚੋ ਕਿਸ ਲੈਵਲ ਦਾ ਹੈਰੈਸ ਹੋਇਆ ਉਹਨਾਂ, ਐਡਾ ਵੱਡਾ ਆਫੀਸਰ ਕਿੱਥੋਂ ਲੈ ਕੇ DGP ਤੋਂ ਲੈ ਕੇ ਲੋਅਰ ਲੈਵਲ ਤੱਕ, SP level ਤੱਕ ਬੰਦੇ ਸਾਰੇ ਮੌਜੂਦ ਨੇ, ਇਨਵੋਲਵਡ ਨੇ, ਰਾਈਟ? ਹੁਣ ਇਹ ਤੁਸੀਂ ਸੋਚੋ ਕਿ ਇਹ ਤਾਂ ਪੁਲਿਸ ਐਡਮਿਨਿਸਟ੍ਰੇਟਿਵ ਲੈਵਲ ਤੇ ਆ। ਜਦ ਤੁਸੀਂ ਖਤਮ ਜਿਸ ਲੈਵਲ ਤੇ, ਲੋਅਰ ਲੈਵਲ ਤੇ, ਜਦ ਅਸੀਂ ਡੀਪਰ ਲੈਵਲ ਤੇ ਲੇਅਰ ਤੇ ਜਾਵਾਂਗੇ ਨਾ, ਉੱਥੇ ਤੁਸੀਂ ਸੋਚ ਵੀ ਨਹੀਂ ਸਕਦੇ ਕਿਵੇਂ ਹੁੰਦਾ ਹੋਣਾ, ਕਿੰਨੇ ਕੇਸਿਸ ਹੋਣੇ ਜੋ ਅਨਰਜਿਸਟਰਡ ਜਾਂਦੇ ਨੇ। ਕਿਆ ਹਰਿਆਣਾ ਸਰਕਾਰ ਔਰ ਹਰਿਆਣਾ ਸਰਕਾਰ ਦਾ ਸੀਐਮ ਇਸ ਲਾਇਕ ਵੀ ਨਹੀਂ ਹੈਗਾ ਕਿ ਤੂੰ ਆਪਣੇ ਲੈਵਲ ਤੇ ਡਿਸੀਜਨ ਲੈ ਸਕਦਾ? ਤੂੰ ਚਾਹਵੇਂ ਤੇ ਖੜਕਾ ਕੇ ਰੱਖ ਦੇ ਪੂਰੀ ਸਰਕਾਰ ਨੂੰ, ਪੂਰੀ ਏਜੰਸੀਆਂ ਨੂੰ, ਪੂਰੀ ਪੁਲਿਸ ਦੇ ਉੱਪਰ ਤੋਂ ਲੈ ਕੇ ਲੋ ਲੈਵਲ ਦੇ ਆਫੀਸਰਸ ਦੀ ਖੜ ਕੇ ਕਲਾਸ ਲਾ ਦੇ। ਇਹਦੀ ਸਜ਼ਾ ਮੌਤ ਹੋਣੀ ਚਾਹੀਦੀ। ਇੱਕ ਬੰਦੇ ਨੂੰ ਤੇ ਫਾਹਾ ਲਾਓ, ਇੱਕ ਬੰਦੇ ਨੂੰ ਤਾਂ ਟੰਗੋ, ਉਹਨੂੰ ਫਿਰ ਡਰ ਪਊਗਾ। ਤੁਸੀਂ ਕੀ ਕਰੋਗੇ? SC ST act ਦੇ ਵਿੱਚ ਉਹਦੀ ਗ੍ਰਿਫਤਾਰੀ ਨਹੀਂ ਹੋ ਰਹੀ। ਕਿਉਂ ਅੰਬੇਦਕਰ ਨੇ ਇਹੋ ਜਿਹੇ ਐਕਟ ਬਣਾਏ? ਕਿਉਂਕਿ ਉਹਨੂੰ ਪਤਾ ਸੀ ਜੇ ਉਸ ਟਾਈਮ ਉਸ ਬੰਦੇ ਨੂੰ ਪਾਣੀ ਨਹੀਂ ਪੀਣ ਦਿੱਤਾ ਜਾਂਦਾ ਸੀਗਾ, ਆਉਣ ਵਾਲੀਆਂ ਪੀੜ੍ਹੀਆਂ ਨਾਲ ਕੀ ਹੋਣਾ ਸੀ। ਹਾਥਰਸ ਦੀ ਬੱਚੀ ਨਾਲ ਹੋਇਆ ਸੀਗਾ, ਅੱਜ ਉਹਦੇ ਸਾਰੇ ਦੇ ਸਾਰੇ ਆਰੋਪੀ ਬਾਹਰ ਬੈਠੇ ਨੇ। ਗਰੀਬ ਦੀ ਕੁੜੀ ਸੀ, ਆਰੋਪੀ ਸਾਰੇ ਬਾਹਰ ਬੈਠੇ ਨੇ, ਕੁੜੀ ਖਰਾਬ ਕਰਤੀ। ਇਦਾਂ ਹੀ ਇਹਨਾਂ ਨੇ ਕਹਿਣਾ ਹੈ, ਸਾਡੇ ਲਈ ਬਹੁਤ ਆਵਾਜ਼ ਚੁੱਕਦੇ ਆ, ਇਹਨਾਂ ਦੇ ਤੇ ਇਦਾਂ ਹੀ ਹੈ, ਇਹਨਾਂ ਦਾ ਤੇ ਕੰਮ ਹੀ ਇਹ ਖਰਾਬ ਨੇ। ਮਨੀਸ਼ਾ ਵਾਲਮੀਕੀ ਨਾਲ ਕੀ ਕੀਤਾ? ਮਾਂ ਪਿਓ ਬਾਹਰ ਬੈਠੇ ਨੇ, ਪਰਿਵਾਰ ਬਾਹਰ ਬੈਠਾ, ਮਿੱਟੀ ਦਾ ਤੇਲ ਪਾ ਕੇ ਤੁਸੀਂ ਧੀ ਫੂਕਤੀ। ਯਾਰ, ਇਹ ਤਾਂ ਮਜ਼ਾਕ ਹੋ ਗਿਆ। ਕਿਸੇ ਨੂੰ ਮਾਰ ਦੋ ਕਿ ਇਹਨਾਂ ਦੇ ਬੱਚਿਆਂ ਨੂੰ ਮਾਰ ਕੇ ਆਪਣੇ ਆਪ ਦੱਬ ਦੋ। ਅੱਜ ਉਹ ਬੰਦੇ ਸਭ ਤੋਂ ਜ਼ਿਆਦਾ ਕਾਸਟਿਸਟ ਨੇ ਜੋ ਸਭ ਤੋਂ ਜ਼ਿਆਦਾ ਪੜ੍ਹਾ ਲਿਖਾ ਬੰਦਾ ਹੈ। ਆਲਵੇਜ਼ ਰਿਮੈਂਬਰ, ਗਰੀਬ ਬੰਦਾ ਜੇ ਉਹਨਾਂ ਦੇ ਸਮਾਜ ਦਾ ਵੀ ਹੈ ਨਾ, ਉਹ ਇੰਨਾ ਜਾਤੀਵਾਦੀ ਨਹੀਂ ਹੈ। ਜਿਹੜਾ ਅਮੀਰ ਬੰਦਾ ਜੋ ਵੱਡੀ ਵੱਡੀ ਪੋਸਟਾਂ ਤੇ ਐਸਟੈਬਲਿਸ਼ ਹੈ, ਉਹਨੂੰ ਪਤਾ ਕਾਸਟ ਡਿਸਕ੍ਰਿਮੀਨੇਸ਼ਨ ਕਰਕੇ ਦੂਜੇ ਬੰਦੇ ਨੂੰ ਹਿਊਮਿਲੇਟ ਕਰਨਾ। ਮੂਰਖੋ, ਤੁਸੀਂ ਕਹਿੰਦੇ ਹੋ ਜਾਤੀ ਹੈ ਕਿੱਥੇ ਆ, ਕਾਸਟ ਹੈ ਕਿੱਥੇ ਆ? ਤੁਹਾਡੇ ਦਿਲਾਂ ਦੇ ਅੰਦਰ ਹੈਗੀ, ਤੁਹਾਡੀ ਸੋਚ ਦੇ ਅੰਦਰ ਹੈਗੀ, ਹਰ ਪਲ ਤੁਹਾਡੀ ਜ਼ਬਾਨ ਦੇ ਅੰਦਰ ਹੈਗੀ। ਜਿੱਥੋਂ ਤੁਸੀਂ ਜ਼ਬਾਨ ਦੇ ਅੰਦਰ ਉਹਨਾਂ ਦੀ ਜਾਤ ਦੇ ਲੈਵਲ ਤੇ ਤੁਸੀਂ ਗਾਲਾਂ ਕੱਢਦੇ ਹੋ, ਫਿਰ ਗੁਰੂ ਦੀ ਬਾਣੀ ਤੁਹਾਨੂੰ ਨਜ਼ਰ ਨਹੀਂ ਆਉਂਦੀ। ਅਸੀਂ ਪੂਰਾ ਜੋ ਬਾਹਮਣਵਾਦ ਆ ਨਾ, ਜੋ ਮਨੂਵਾਦ ਆ, ਉਹ ਅਸੀਂ ਆਪਣੇ ਅੰਦਰ ਲੈ ਕੇ ਚੱਲ ਰਹੇ ਹਾਂ। ਉਹ ਬਹੁਤ ਖੁਸ਼ ਨੇ, ਉਹਨਾਂ ਨੇ ਫੈਲਾਤਾ, ਉਹਨਾਂ ਨੇ ਆਪਾਂ ਨੂੰ ਦੇ ਦਿੱਤਾ। ਉਹਨਾਂ ਨੂੰ ਜੋ ਕਰਕੇ ਮਜ਼ਾ ਆਉਂਦਾ ਸੀ ਨਾ, ਅੱਜ ਸਾਡਾ ਸਮਾਜ ਵੀ, ਸਾਡਾ ਸਿੱਖ ਕੌਮ ਵੀ ਉਹੀ ਸਭ ਕਰ ਰਹੀ ਹੈ। ਆਪਾਂ ਨੂੰ ਵੀ ਮਜ਼ਾ ਆ ਰਿਹਾ ਦੂਜਿਆਂ ਨੂੰ ਛੋਟਾ ਦੱਸ ਕੇ, ਉਹਨਾਂ ਦੇ ਨਾਲ ਉਹਨਾਂ ਨੂੰ ਜਾਤ ਦੇ ਆਧਾਰ ਤੇ ਗਾਲਾਂ ਦੇ ਕੇ।
ਕਿਸੇ ਸ਼ਾਇਰ ਨੇ ਲਿਖਿਆ ਹੈ ਕਿ ਮੇਰੇ ਬਾਰੇ ਕੋਈ ਰਾਏ ਨਾ ਰੱਖੀਂ, ਜਦੋਂ ਮੇਰਾ ਸਮਾਂ ਬਦਲੇਗਾ ਤਾਂ ਤੇਰੀ ਰਾਏ ਵੀ ਬਦਲ ਜਾਏਗੀ। ਅੱਜ ਦੇ ਸਮੇਂ ਦੇ ਵਿੱਚ ਇਨਸਾਨ ਨੇ ਬੜੀ ਤਰੱਕੀ ਕਰ ਲਈ ਹੈ, ਬਹੁਤ ਕੁਝ ਬਦਲ ਚੁੱਕਿਆ ਹੈ। ਇਹ ਵੀ ਕਿਹਾ ਜਾਂਦਾ ਹੈ ਕਿ ਲੋਕ ਚੰਨ ਤਾਰਿਆਂ ਤੱਕ ਪਹੁੰਚ ਗਏ ਨੇ, ਪਰ ਇੱਕ ਚੀਜ਼ ਹੈ ਜਿਹੜੀ ਲੋਕਾਂ ਦੇ ਵਿੱਚੋਂ, ਇਨਸਾਨ ਦੇ ਵਿੱਚੋਂ ਨਹੀਂ ਜਾ ਰਹੀ, ਉਹ ਹੈ ਜਾਤ ਪਾਤ। ਜਾਤ ਪਾਤ ਨੂੰ ਲੈ ਕੇ ਕਦੇ ਕਿਸੇ ਨੂੰ ਟਿੱਚਰ ਕੀਤੀ ਜਾਂਦੀ ਹੈ, ਕਦੇ ਕਿਸੇ ਦਾ ਮਜ਼ਾਕ ਉਡਾਇਆ ਜਾਂਦਾ ਹੈ। ਹਾਲਾਂਕਿ ਲੋ ਲੈਵਲ ਤੱਕ ਨਹੀਂ ਹੁੰਦਾ ਇਹ, ਸਾਡੇ ਗੁਰਦੁਆਰਿਆਂ ਦੇ ਕੋਲ ਵੀ ਹੁੰਦਾ, ਇਹ ਮੰਦਰਾਂ 'ਚ ਵੀ ਹੁੰਦਾ, ਮਸੀਤਾਂ 'ਚ ਵੀ ਹੁੰਦਾ ਕਿ ਇਹ ਛੋਟੀ ਜਾਤ ਦਾ, ਇਹਨੂੰ ਦੂਰ ਰੱਖੋ। ਹਾਲਾਂਕਿ ਗੁਰਦੁਆਰਿਆਂ ਤੱਕ ਸੀਮਿਤ ਨਹੀਂ ਰਹੀ, ਇਹ ਪਹੁੰਚ ਗਈ ਪੁਲਿਸ ਅਦਾਰਿਆਂ ਤੱਕ।
ਉਹ ਕਿਵੇਂ ਪਹੁੰਚੀ? ਕਈ ਵੱਡੇ IPS ਅਧਿਕਾਰੀ, DGP rank ਦੇ, SSP, SP rank ਦੇ ਆਪਣੇ ਤੋਂ ਛੋਟਿਆਂ ਨੂੰ ਜਾਤੀ ਸੂਚਕ ਸ਼ਬਦ ਵਰਤਦੇ ਨੇ, ਪਰੇਸ਼ਾਨ ਕਰਦੇ ਨੇ, ਮਾਨਸਿਕ ਤੌਰ ਤੇ ਪਰੇਸ਼ਾਨ ਕਰਦੇ ਨੇ ਕਿ ਇੰਨਾ ਪਰੇਸ਼ਾਨ ਬੰਦਾ ਹੋ ਜਾਂਦਾ ਹੈ, ਅਖੀਰ ਤੇ ਆ ਕੇ ਉਹਨੂੰ ਇੱਕ ਲੈਟਰ ਲਿਖਣਾ ਪੈਂਦਾ, ਸੁਸਾਈਡ ਨੋਟ ਲਿਖਣਾ ਪੈਂਦਾ, ਉਹਦੇ ਵਿੱਚ ਉਹਨਾਂ ਦੇ ਨਾਮ ਲਿਖਣੇ ਪੈਂਦੇ ਆ। ਮੈਂ ਗੱਲ ਕਰ ਰਿਹਾ ਜਿਹੜੇ ADGP Y ਪੂਰਨ ਸੀਗੇ, ਉਹਨਾਂ ਨੇ ਆਪਣੀ ਜੀਵਨ ਲੀਲਾ ਖਤਮ ਕਰ ਲਈ। ਕਾਰਨ ਕੀ ਲਿਆ, ਇਹ ਸਾਰੀਆਂ ਚਰਚਾ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਕਈ ਦਿਨਾਂ ਤੋਂ ਉਹਨਾਂ ਦੀ ਮ੍ਰਿਤਕ ਦੇਹ ਦਾ ਜਿਹੜਾ ਪੋਸਟਮਾਰਟਮ ਨਾਲ ਸੰਸਕਾਰ ਕੁਛ ਨਹੀਂ ਕੀਤਾ ਜਾ ਰਿਹਾ, ਜਸਟਿਸ ਦੀ ਜਿਹੜੀ ਗੱਲ ਕੀਤੀ ਜਾ ਰਹੀ ਹੈ। ਉਹਨਾਂ ਦੇ ਘਰ ਪਹੁੰਚੇ ਸੀਗੇ, ਅਸੀਂ ਗੱਲਬਾਤ ਕਰਾਂਗੇ, ਕਿਉਂਕਿ ਇਹ ਚੀਜ਼ਾਂ ਬੜੀਆਂ ਦੇਖਣ ਨੂੰ ਸੌਖੀਆਂ ਲੱਗਦੀਆਂ ਨੇ, ਜਦੋਂ ਕਿਸੇ ਤੇ ਬੀਤਦੀ ਆ ਉਹਨੂੰ ਪਤਾ ਹੁੰਦਾ ਕਿ ਇਹ ਚੱਲ ਕੀ ਰਿਹਾ। ਇਸ ਉੱਤੇ ਗੱਲਬਾਤ ਕਰਾਂਗੇ। ਸਾਡੇ ਨਾਲ ਬਹੁਤ ਹੀ ਐਕਟਿਵਿਸਟ, ਕਿਉਂਕਿ ਇਹਨਾਂ ਨੇ ਬਹੁਤ ਸਾਰੇ ਮੁੱਦੇ ਚੁੱਕੇ ਯੂਨੀਵਰਸਿਟੀ ਦੇ ਵਿੱਚ, ਇਹਨਾਂ ਨੂੰ ਉਹ ਸ਼ਬਦ ਸੁਣਨੇ ਪਏ ਤੇ ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ Auzar TV ਤੇ।
ਬਹੁਤ ਧੰਨਵਾਦ, ਬਹੁਤ ਧੰਨਵਾਦ Auzar TV।
ਜਦੋਂ ਤੁਹਾਡੇ ਉੱਤੇ ਇਹ ਗੱਲ ਆਈ ਸੀਗੀ ਕਿ ਜਾਤੀ ਸੂਚਕ ਸ਼ਬਦ ਵਰਤੇ ਜਾਂਦੇ ਨੇ, ਤੇ ਅੱਜ ਉਹੀ ਚੀਜ਼ ਸਾਹਮਣੇ ਆ ਰਹੀ ਹੈ ਕਿ ਕਈ ਵੱਡੇ ਅਧਿਕਾਰੀ ਨੇ IPS rank ਦੇ, ਉਹਨਾਂ ਲਈ ਵੀ ਇਹੀ ਸ਼ਬਦ ਵਰਤੇ ਜਾ ਰਹੇ ਨੇ। ਕਾਰਨ ਕੀ ਹੈ? ਜਾਤ ਪਾਤ ਲੋਕਾਂ 'ਚ ਕਿਉਂ ਨਹੀਂ ਜਾ ਰਹੀ?
ਇਹ ਜਾਤ ਪਾਤ ਨਾ ਕੋਈ ਨਾਰਮਲ ਚੀਜ਼ ਨਹੀਂ ਹੈ ਹੁਣ ਰਹੀ ਕਿ ਜੋ ਜਾ ਸਕਦੀ ਆ। ਆਪਾਂ ਨੂੰ ਮੈਂ ਬਾਰ-ਬਾਰ ਹਮੇਸ਼ਾ ਇਹ ਚੀਜ਼ ਕਹਿੰਦੀ ਆ ਕਿ ਲੋਕਾਂ ਦੇ ਵਿੱਚ ਤੁਸੀਂ ਇੱਕ ਨੈਰੇਟਿਵ ਦੇਖਦੇ ਹੋ, ਹੈ ਨਾ, ਬਾਰ-ਬਾਰ ਕਹਿੰਦੇ ਜੀ ਰਿਜ਼ਰਵੇਸ਼ਨ ਖਤਮ ਕਰ ਦਿਓ, ਰਿਜ਼ਰਵੇਸ਼ਨ ਨਾਲ ਹੀ ਜਾਤ ਪਾਤ ਹੈ। ਫਿਰ ਜਦ ਅਸੀਂ ਆਪਣੇ ਹੱਕ ਅਧਿਕਾਰ ਲਈ ਜਿਹੜਾ ਗਰੀਬ ਸਮਾਜ ਆ ਉਹ ਆਵਾਜ਼ ਚੁੱਕਦਾ, ਯਾਰ ਸਾਡੇ ਨਾਲ ਧੱਕਾ ਹੋਇਆ, ਕਿਸੇ ਨੇ ਸਾਨੂੰ ਮਾਰਤਾ, ਕੁੱਟਤਾ ਜਾਂ ਜਾਤੀ ਸੂਚਕ ਸ਼ਬਦ ਕਹਿ ਤੇ ਸਾਰਿਆਂ ਦੇ ਸਾਹਮਣੇ ਬੇਇੱਜ਼ਤੀ ਕਰਤੀ, ਫਿਰ ਲੋਕੀ ਕਹਿੰਦੇ ਨੇ ਇਹੀ ਲੋਕੀ ਆਪਣੀ ਜਾਤ ਫੜ ਕੇ ਰੱਖਦੇ ਨੇ, ਇਹੀ ਲੋਕੀ ਬਹੁਤਾ ਰੌਲਾ ਪਾਉਂਦੇ ਨੇ, ਇਸੇ ਕਰਕੇ ਲੋਕਾਂ ਦੇ ਵਿੱਚ ਜਾਤ ਦਾ ਉਹ ਹੁੰਦਾ ਪ੍ਰਕੋਪ, ਕੀ ਇਸੇ ਕਰਕੇ ਕਾਸਟ ਡਿਸਕ੍ਰਿਮੀਨੇਸ਼ਨ ਹੁੰਦਾ। ਬਟ ਉਹ ਮਾਰੀ ਜਾਓ ਤੁਸੀਂ, ਉਹ ਬੋਲੇ ਵੀ ਨਾ, ਉਹ ਹਿੱਲੇ ਡੁੱਲੇ ਵੀ ਨਾ ਜਿਹਨੂੰ ਮਾਰ ਰਹੇ ਹੋ, ਔਰ ਹੁਣ ਤੋਂ ਨਹੀਂ ਮਾਰ ਰਹੇ ਤੁਸੀਂ, ਸਦੀਆਂ ਤੋਂ ਮਾਰ ਰਹੇ ਹੋ। ਔਰ ਇਸੇ ਕਰਕੇ ਜੋ ਤੁਸੀਂ ਕਹਿ ਰਹੇ ਹੋ ਕਿ ਜਿੱਦਾਂ ਅੱਜ DGP ਸਾਹਿਬ, ਇਹ ਜਿਹੜੇ ਆਪਣੇ ਪੂਰਨ ਕੁਮਾਰ ਜੀ ਸੀਗੇ, ਉਹਨਾਂ ਦੀ ਡੈਥ ਹੋ ਗਈ, ਕਿੱਥੋਂ ਲੈ ਕੇ DGP ਤੋਂ ਲੈ ਕੇ ਲੋਅਰ ਲੈਵਲ ਤੱਕ, SP level ਤੱਕ ਬੰਦੇ ਸਾਰੇ ਮੌਜੂਦ ਨੇ, ਇਨਵੋਲਵਡ ਨੇ, ਰਾਈਟ। ਹੁਣ ਇਹ ਤੁਸੀਂ ਸੋਚੋ ਕਿ ਇਹ ਤਾਂ ਪੁਲਿਸ ਐਡਮਿਨਿਸਟ੍ਰੇਟਿਵ ਲੈਵਲ ਤੇ ਆ। ਜਦ ਤੁਸੀਂ ਖਤਮ ਜਿਸ ਲੈਵਲ ਤੇ, ਲੋਅਰ ਲੈਵਲ ਤੇ, ਜਦ ਅਸੀਂ ਡੀਪਰ ਲੈਵਲ ਤੇ, ਲੇਅਰ ਤੇ ਜਾਵਾਂਗੇ ਨਾ, ਉੱਥੇ ਤੁਸੀਂ ਸੋਚ ਵੀ ਨਹੀਂ ਸਕਦੇ ਕਿਵੇਂ ਹੁੰਦਾ ਹੋਣਾ, ਕਿੰਨੇ ਕੇਸਿਸ ਹੋਣੇ ਜੋ ਅਨਰਜਿਸਟਰਡ ਜਾਂਦੇ ਨੇ। ਇਹ ਤਦ ਤੱਕ ਖਤਮ ਨਹੀਂ ਹੋ ਸਕਦਾ ਜਦ ਤੱਕ ਤੁਸੀਂ ਇਹਨੂੰ ਖਤਮ ਕਰਨਾ ਨਹੀਂ ਚਾਹੋਗੇ। ਔਰ ਖਤਮ ਛੋਟਾ ਬੰਦਾ ਨਹੀਂ ਕਰੂਗਾ, ਖਤਮ ਉਹ ਕਰੂਗਾ ਜੋ ਜਾਤ ਤੋਂ ਬੈਨੀਫਿਟ ਲੈ ਰਿਹਾ, ਜਿਹਨੂੰ ਆਪਣੇ ਆਪ ਨੂੰ ਉੱਚਾ ਸਮਝ ਕੇ, ਫਾਰਵਰਡ ਕਾਸਟ ਸਮਝ ਕੇ, ਜੋ ਆਪਣੇ ਆਪ ਨੂੰ ਕਹਿੰਦਾ ਮੈਂ ਹੀ ਗਿਆਤਾ, ਮੈਂ ਹੀ ਗਿਆਨੀ ਹਾਂ, ਮੈਨੂੰ ਹੀ ਸਭ ਕੁਝ ਪਤਾ ਹੈ, ਮੇਰੀ ਰੀਸ ਇਸ ਦੁਨੀਆ ਤੇ ਕੋਈ ਨਹੀਂ ਕਰ ਸਕਦਾ। ਸ਼ੁਰੂ ਤੋਂ ਦੇਖ ਲਓ ਜੋ ਸਟਰਕਚਰ ਵਰਨ ਸਿਸਟਮ ਉਹਨਾਂ ਨੇ ਬਣਾਇਆ ਸੀ, ਆਪਣੇ ਆਪ ਨੂੰ ਸਭ ਤੋਂ ਉੱਪਰ ਰੱਖਿਆ, ਆਪਣੇ ਆਪ ਨੂੰ ਕਿਹਾ ਕਿ ਮੈਂ ਹੀ ਰੱਬ ਦਾ ਡਿਸੈਂਡਰ ਹਾਂ, ਮੈਂ ਹੀ ਮੈਸੇਜ ਦੇ ਸਕਦਾ ਰੱਬ ਦਾ। ਤੇ ਅਸੀਂ ਕਹਿੰਦੇ ਹਾਂ ਕਿ ਚਾਰ ਵਰਨਾਂ ਦੇ ਵਿੱਚ ਵੰਡ ਦੋ, ਇਨਸਾਨ ਨੂੰ, ਔਰ ਸਭ ਤੋਂ ਛੋਟਾ ਵਰਨ ਇਹ ਕਰੂਗਾ, ਵਿੱਚ ਵਾਲਾ ਇਹ ਕਰੂਗਾ, ਤੀਜੇ ਨੰਬਰ ਦਾ ਇਹ, ਚੌਥੇ ਨੰਬਰ ਦਾ ਇਹ। ਤੁਹਾਨੂੰ ਇਹ ਸਾਰੀਆਂ ਗੱਲਾਂ ਪਤਾ, we don't need to go to detail. And ਇਹ ਜਿੱਥੇ ਤੁਸੀਂ ਕਹਿ ਰਹੇ ਹੋ ਨਾ ਗੱਲ, ਇਹ ਉਹੀ ਗੱਲ ਆ ਕਿ ਅੱਜ ਉਹ ਬੰਦੇ ਸਭ ਤੋਂ ਜ਼ਿਆਦਾ ਕਾਸਟਿਸਟ ਨੇ ਜੋ ਸਭ ਤੋਂ ਜ਼ਿਆਦਾ ਪੜ੍ਹਾ ਲਿਖਾ ਬੰਦਾ ਹੈ। ਆਲਵੇਜ਼ ਰਿਮੈਂਬਰ, ਗਰੀਬ ਬੰਦਾ ਜੇ ਉਹਨਾਂ ਦੇ ਸਮਾਜ ਦਾ ਵੀ ਹੈ ਨਾ, ਉਹ ਇੰਨਾ ਜਾਤੀਵਾਦੀ ਨਹੀਂ ਹੈ। ਜਿਹੜਾ ਅਮੀਰ ਬੰਦਾ ਜੋ ਵੱਡੀ ਵੱਡੀ ਪੋਸਟਾਂ ਤੇ ਐਸਟੈਬਲਿਸ਼ ਹੈ, ਉਹਨੂੰ ਪਤਾ ਕਾਸਟ ਡਿਸਕ੍ਰਿਮੀਨੇਸ਼ਨ ਕਰਕੇ ਦੂਜੇ ਬੰਦੇ ਨੂੰ ਹਿਊਮਿਲੇਟ ਕਰਨਾ, ਉਹ ਸਾਡੇ ਲੈਵਲ ਕਿਵੇਂ ਆ ਗਿਆ, ਇਹ ਬਰਦਾਸ਼ਤ ਨਹੀਂ ਹੋਣਾ। ਡਾਕਟਰ ਰਿਤੂ ਨਾਲ ਕੀ ਹੋਇਆ? ਸੰਘਰਸ਼ ਆਪਣੇ ਪਿੰਡੇ ਤੇ ਹੰਢਾ ਕੇ ਆਈਆਂ। ਇੱਕ ਫਰਕ ਆ ਮੇਰੇ 'ਚ ਤੇ ਉਹਨਾਂ ਦੇ ਵਿੱਚ, ਮੈਂ ਸਹਿਆ ਨਹੀਂ, ਮੈਂ ਆਵਾਜ਼ ਚੱਕੀ, ਮੈਂ ਲੜਨਾ ਮਨਜ਼ੂਰ ਕੀਤਾ। ਮੈਂ ਕਿਹਾ ਬੁਜ਼ਦਿਲੀ ਨਹੀਂ ਕਰਨੀ, ਮਰਨਾ ਨਹੀਂ ਹੈਗਾ, ਜੇ ਚੜ੍ਹਨਾ ਹੀ ਹੈ ਤਾਂ ਫਿਰ ਦੋ ਤਿੰਨ ਨੂੰ ਲੈ ਕੇ ਜਾਊਂਗੀ, ਜੋ ਹੀ ਰਸਤਾ ਹੋਊਗਾ, ਘੱਟ ਤੋਂ ਘੱਟ ਸੁਨੇਹਾ ਤੇ ਦੇ ਕੇ ਜਾਊਂਗੀ ਨਾ ਕਿ ਇੰਨੇ ਸੌਖਾ ਨਹੀਂ ਹੈ ਹੱਥ ਲਾਣਾ। ਬਟ ਇੱਥੇ ਮੈਂ ਤੁਹਾਡੇ ਚੈਨਲ ਦੇ ਰਾਹੀਂ ਵੀ, ਕਿਉਂਕਿ ਇਹ ਬੜੀ ਦੁਖਦ ਘਟਨਾ, ਮੈਂ ਬਾਰ-ਬਾਰ ਕਹਿ ਰਹੀ ਹਾਂ ਜਗਸੀਰ ਜੀ, ਇਹਨੂੰ ਮੌਤ, ਇਹਨੂੰ ਸੁਸਾਈਡ ਨਾ ਕਹੋ, ਇਹ ਇੰਸਟੀਟਿਊਸ਼ਨਲ ਮਰਡਰ ਆ ਜੋ ਹੁੰਦਾ ਹੈ, ਜੋ ਮੇਰੇ ਨਾਲ ਹੋ ਰਿਹਾ, ਜੋ ਪਤਾ ਨਹੀਂ ਕਿੰਨਿਆਂ ਨਾਲ ਹੋਣਾ।
ਬਿਲਕੁਲ। ਤੁਹਾਨੂੰ ਲੱਗਦਾ ਕਿ DGP rank ਦੇ ਜਿਹੜੇ ਅਧਿਕਾਰੀ ਨੇ, SP rank ਦੇ ਜਿਹੜੇ ਅਧਿਕਾਰੀ ਨੇ, ਉਹ ਕਿਸੇ ਨੂੰ ਇੰਨਾ ਛੋਟਾ ਸਮਝ ਰਹੇ ਆ, ਇੰਨਾ ਮਾਨਸਿਕ ਤੌਰ ਤੇ ਪਰੇਸ਼ਾਨ ਕਰ ਰਹੇ ਆ ਕਿ ਉਹਨੂੰ ਅਖੀਰ ਦੇ ਵਿੱਚ ਇੱਕ ਨੋਟ ਲਿਖਣਾ ਪੈ ਰਿਹਾ, ਅਖੀਰ ਦੇ ਵਿੱਚ ਆਪਣੇ ਪਰਿਵਾਰ ਦਾ ਨਾਂ ਸੋਚ ਕੇ ਉਹਨੂੰ ਆਪਣੀ ਬੇਇੱਜ਼ਤੀ ਜਿਹੜੀ ਉਹਦੀ ਕੀਤੀ ਗਈ ਉਹ ਚੀਜ਼ਾਂ ਸੋਚ ਕੇ ਉਹਨੂੰ ਇਹ ਕਦਮ ਚੁੱਕਣਾ ਪਿਆ? ਕੀ ਲੱਗਦਾ ਕਿ ਵੀ ਇਹੋ ਜਿਹੇ ਅਧਿਕਾਰੀਆਂ ਨਾਲ ਕੀ ਹੋਣਾ ਚਾਹੀਦਾ ਹੈ, DGP ਜਿਹੜੇ ਸ਼ਤਰੂਜੀਤ ਨੇ ਸਾਰੇ?
ਸਜ਼ਾਏ ਮੌਤ, ਫਾਂਸੀ, ਅਸੀਂ ਤਾਂ ਇਹ ਡਿਮਾਂਡ ਕਰਦੇ ਹਾਂ। ਇੱਕ ਤਾਂ ਪ੍ਰੈਜ਼ੀਡੈਂਟ ਕੁਛ ਤਾਂ ਸੈੱਟ ਕਰੋ, ਇੱਕ ਤਾਂ ਪ੍ਰੈਸੀਡੈਂਟ ਸੈੱਟ ਕਰੋ ਕਿ ਯਾਰ ਹਾਂ ਲੱਗੇ ਕਿ ਕਿਸੇ ਨਾਲ ਇਦਾਂ ਦਾ ਹੋਇਆ ਤੇ ਅਸੀਂ ਨਹੀਂ ਕਰਨਾ। ਹਰ ਇੱਕ ਦੇ ਵਿੱਚ, ਜਿੱਦਾਂ ਤੁਸੀਂ ਸਟਾਰਟਿੰਗ ਦੇ ਵਿੱਚ ਕਿਹਾ, ਚਾਹੇ ਗੁਰਦੁਆਰੇ ਹੋ ਗਏ ਆਪਣੇ, ਉੱਥੇ ਜੋ ਆਪਣੇ ਆਪ ਨੂੰ ਜਾਤ ਤੋਂ ਸਮਝਦੇ ਕਿ ਅਸੀਂ ਪਤਾ ਨਹੀਂ ਕੀ ਆ, ਗੁਰੂ ਦੀ ਦੇਣ ਨੂੰ ਸਮਝਦੇ ਨਹੀਂ ਕੁਛ ਵੀ।
ਇਹ ਤਾਂ ਛੱਡ ਨਹੀਂ ਸਕਦੇ, ਹੈਂਕੜ ਆ ਸਾਡਿਆਂ 'ਚ ਵੀ ਆ ਤੇ ਹੋਰਾਂ 'ਚ ਵੀ ਆ, ਹੈਂਕੜ ਆ ਇਹ ਸਭ 'ਚ।
ਸੋ ਅਸੀਂ ਕਿਸ ਪਾਸੇ ਚੱਲ ਰਹੇ ਹਾਂ ਫਿਰ? ਗੁਰੂ ਨੇ ਸਾਡੇ ਜਾਤ ਰੱਖੀ ਸੀ, ਹੈ ਨਾ? ਜਦ ਵੀ ਮੇਰੀ ਤੇ ਤੁਹਾਡੀ ਚਰਚਾ ਹੁੰਦੀ ਆ, ਮੈਂ ਬਹੁਤ ਕਲੀਅਰਲੀ ਇਹ ਚੀਜ਼ ਕਹਿੰਦੀ ਆ ਕਿ I think ਅਸੀਂ ਪੂਰਾ ਜੋ ਬਾਹਮਣਵਾਦ ਆ ਨਾ, ਜੋ ਮਨੂਵਾਦ ਆ, ਉਹ ਅਸੀਂ ਆਪਣੇ ਅੰਦਰ ਲੈ ਕੇ ਚੱਲ ਰਹੇ ਹਾਂ। ਉਹ ਬਹੁਤ ਖੁਸ਼ ਨੇ, ਉਹਨਾਂ ਨੇ ਫੈਲਾਤਾ, ਉਹਨਾਂ ਨੇ ਆਪਾਂ ਨੂੰ ਦੇ ਦਿੱਤਾ। ਉਹਨਾਂ ਨੂੰ ਜੋ ਕਰਕੇ ਮਜ਼ਾ ਆਉਂਦਾ ਸੀ ਨਾ, ਅੱਜ ਸਾਡਾ ਸਮਾਜ ਵੀ, ਸਾਡਾ ਸਿੱਖ ਕੌਮ ਵੀ ਉਹੀ ਸਭ ਕਰ ਰਹੀ ਹੈ। ਆਪਾਂ ਨੂੰ ਵੀ ਮਜ਼ਾ ਆ ਰਿਹਾ, ਦੂਜਿਆਂ ਨੂੰ ਛੋਟਾ ਦੱਸ ਕੇ, ਉਹਨਾਂ ਦੇ ਨਾਲ ਉਹਨਾਂ ਨੂੰ ਜਾਤ ਦੇ ਆਧਾਰ ਤੇ ਗਾਲਾਂ ਦੇ ਕੇ, ਉਹਨਾਂ ਦੇ ਜਾਤ ਦੇ ਆਧਾਰ ਤੇ ਉਹਨਾਂ ਨਾਲ ਡਿਸਕ੍ਰਿਮੀਨੇਸ਼ਨ ਕਰਕੇ ਛੋਟਾ ਦੱਸ ਕੇ ਕਰ ਰਹੇ ਹਾਂ। ਔਰ ਤੁਸੀਂ ਕਹਿ ਰਹੇ ਹੋ ਨਾ DGP level ਤੇ, ਇਹਦੀ ਸਜ਼ਾ ਮੌਤ ਹੋਣੀ ਚਾਹੀਦੀ। ਇੱਕ ਬੰਦੇ ਨੂੰ ਤਾਂ ਫਾਹਾ ਲਾਓ, ਇੱਕ ਬੰਦੇ ਨੂੰ ਤਾਂ ਟੰਗੋ, ਉਹਨੂੰ ਫਿਰ ਡਰ ਪਊਗਾ। ਤੁਸੀਂ ਕੀ ਕਰੋਗੇ? SC ST act ਦੇ ਵਿੱਚ ਉਹਦੀ ਗ੍ਰਿਫਤਾਰੀ ਨਹੀਂ ਹੋ ਰਹੀ। ਕਿਉਂ ਅੰਬੇਦਕਰ ਨੇ ਇਹੋ ਜਿਹੇ ਐਕਟ ਬਣਾਏ? ਕਿਉਂਕਿ ਉਹਨੂੰ ਪਤਾ ਸੀ ਜੇ ਉਸ ਟਾਈਮ ਉਸ ਬੰਦੇ ਨੂੰ ਪਾਣੀ ਨਹੀਂ ਪੀਣ ਦਿੱਤਾ ਜਾਂਦਾ ਸੀਗਾ, ਆਉਣ ਵਾਲੀਆਂ ਪੀੜ੍ਹੀਆਂ ਨਾਲ ਕੀ ਹੋਣਾ ਸੀਗਾ। ਉਹ ਸਮਝਦਾ ਸੀਗਾ।
ਕਹਿੰਦੇ ਇੱਕ ਐਸਪੀ ਨੂੰ ਜਿਹੜਾ ਡਿਸਮਿਸ ਕਰ ਦਿੱਤਾ, ਉਹਨੂੰ ਹਟਾ ਦਿੱਤਾ ਸੇਵਾਵਾਂ ਤੋਂ, DGP ਨੂੰ ਜਿਹੜੀ ਉਹਦੀਆਂ ਸੇਵਾਵਾਂ ਕਰ ਰਿਹਾ ਸੀ ਉਹਨੂੰ ਵੀ ਰੋਕਥਾਮ ਕਰ ਦਿੱਤੀ। ਕੀ ਲੱਗਦਾ ਕਿ ਇੰਨਾ ਕਾਫੀ ਹੈ?
ਓਕੇ, ਇਹਦਾ ਮਤਲਬ ਕਰਤਾ ਤੁਸੀਂ ਤਾਂ ਕਿ ਉਹ ਜਾ ਕੇ 10 ਸਾਲ ਬਾਅਦ, 5 ਸਾਲ ਬਾਅਦ BJP RSS join ਕਰੇ, ਇਸ ਕਰਕੇ ਕਰਤਾ। Do you think it is enough? ਇੱਥੇ ਗਰੀਬ ਦਾ ਬੱਚਾ ਕਦੀ ਗਲਤੀ ਨਾਲ ਕਿਸੇ ਦੇ ਖੇਤ 'ਚ ਵੜ ਜਾਏ, ਕਦੀ ਗਲਤੀ ਨਾਲ ਕਿਸੇ ਨਾਲ ਕੁਝ ਵੀ ਮਾੜਾ ਮੋਟਾ ਹੋ ਜਾਏ, ਚੋਰੀ ਕਰ ਲੇ ਕੁਝ, ਬੜਾ ਛੋਟਾ ਕ੍ਰਾਈਮ ਹੈ ਚੋਰੀ, ਹੈ ਨਾ, ਉਹਨੂੰ ਤੁਸੀਂ ਮਾਰ ਦਿੰਦੇ ਹੋ ਕੁੱਟ-ਕੁੱਟ ਕੇ, ਲੱਕੜਾਂ ਡੰਡੇ ਨਾਲ ਤੁਸੀਂ ਇੰਨਾ ਬੁਰਾ ਹਾਲ ਕਰਦੇ ਹੋ, ਜਿਉਂਦਾ ਮਾਰ ਦਿੰਦੇ ਹੋ, ਉਹਦੇ ਮੂੰਹ ਤੇ ਤੁਸੀਂ ਮੂਤ ਕਰਦੇ ਹੋ, ਤੁਸੀਂ ਵੀਡੀਓ ਵਾਇਰਲ ਦੇਖੀਆਂ ਹੋਣੀਆਂ। ਸਿਰ ਤੋਂ ਫੜ ਕੇ ਉਹਨਾਂ ਦੀ ਬੀਬੀਆਂ ਨੂੰ ਤੁਸੀਂ ਘੁਮਾਉਂਦੇ ਹੋ, ਕੁੱਟਦੇ ਹੋ, ਨਿਵਸਤਰ ਕਰਦੇ ਹੋ, ਕੱਪੜੇ ਤੱਕ ਉਤਾਰ ਦਿੰਦੇ ਹੋ ਉਹਨਾਂ ਦੇ, ਇੰਨਾ ਮਾੜਾ ਹਾਲ ਕਰਦੇ ਹੋ। ਤੇ ਇਹ ਸਜ਼ਾ ਘੱਟ ਆ ਜਿਹੜਾ ਬੰਦਾ ਆਪਣੇ ਭਰਾ ਦੀ ਹੱਥੀ ਤੇ ਗਿਆ, ਜਿਹੜਾ ਬੰਦਾ ਉਹਨਾਂ ਸੋਚੋ ਕਿਸ ਲੈਵਲ ਦਾ ਹੈਰੈਸ ਹੋਇਆ ਉਹਨਾਂ, ਐਡਾ ਵੱਡਾ ਆਫੀਸਰ, ਜੋ ਕਿ ਜੇ ਉਹ ਪ੍ਰੈਸ ਕਾਨਫਰੰਸ ਕਰਦੇ, ਜੋ ਉਹਨਾਂ ਨੇ ਕੀਤਾ ਸੀ 2020-21 ਦੇ ਵਿੱਚ ਵੀ ਉਹਨਾਂ ਨੇ ਇਹ ਮੈਟਰ ਦੁਨੀਆ ਦੇ ਸਾਹਮਣੇ ਲਿਆਏ ਸੀਗੇ। ਬਟ ਹੋ ਕਈ ਵਾਰੀ ਨਾ ਬਹੁਤਾ ਵੱਡਾ ਲੈਵਲ ਵੀ ਨਾ ਤੁਹਾਨੂੰ ਦੁਨੀਆ ਤੋਂ ਅਲੱਗ ਕਰ ਦਿੰਦਾ। ਇਸ ਕਰਕੇ ਨਾ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਮੈਂ ਕਹਿਣਾ ਚਾਹੁੰਦੀ ਹਾਂ ਕਿ ਜੋ ਤੁਸੀਂ ਗਰੀਬ ਸਮਾਜ ਦੇ ਬੰਦੇ IAS, IPS ਵੱਡੇ ਪੱਧਰ ਤੇ ਬੈਠੇ ਹੋ ਨਾ, ਤੁਸੀਂ ਵੀ ਪਿਛੋਕੜ ਭੁੱਲ ਜਾਂਦੇ ਹੋ, ਤੁਸੀਂ ਵੀ ਪਿੱਛੇ ਮੁੜ ਕੇ ਨਹੀਂ ਦੇਖਦੇ ਕਿ ਸਾਡੀ ਜੋ pay back to society responsibility ਹੈ ਸਮਾਜ ਦੇ ਪ੍ਰਤੀ, ਤੁਸੀਂ ਕਰਦੇ ਨਹੀਂ ਕੰਮ, ਇਸ ਕਰਕੇ ਤੁਸੀਂ ਇਕੱਲੇ ਹੋ ਜਾਂਦੇ ਹੋ। ਬਟ ਇਹਨਾਂ ਨੂੰ ਦੇਖੋ ਕਿੰਨਾ ਵਧੀਆ ਰਿਸਪੌਂਸ ਮਿਲ ਰਿਹਾ। ਅੱਜ ਪੂਰਾ ਸਮਾਜ ਖੜਿਆ। ਅੱਜ ਇਹ ਇਸ IPS officer ਦੇ ਪਰਿਵਾਰ ਦੀ ਲੜਾਈ ਨਹੀਂ ਹੈ, ਹੁਣ ਇਹ ਸਮਾਜ ਦੀ ਲੜਾਈ ਹੈ। ਹੁਣ 2 ਵਜੇ ਮਹਾਪੰਚਾਇਤ ਹੈ, ਜਿਹਦੇ ਵਿੱਚ ਮੈਂ ਵੀ ਮੈਂਬਰ ਹਾਂ, ਜਿਹਦੇ ਵਿੱਚ ਫੈਸਲਾ ਲਿਆ ਜਾਊਗਾ ਕਿ ਸਮਾਜ ਕੀ ਕਰੂਗਾ, ਕਿਉਂਕਿ ਆਪਾਂ ਦੇ ਅੰਦਰ ਜੋ ਡਰ ਹੈ ਨਾ, ਪਤਾ ਨਹੀਂ ਹੁਣ ਕਿੰਨੀਆਂ ਲਾਸ਼ਾਂ, ਕਿੰਨੀਆਂ ਬੰਦੇ, ਕਿੰਨੇ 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 ਹੋਰ ਇਹੋ ਜਿਹੇ ਇੰਸਟੀਟਿਊਸ਼ਨਲ ਮਰਡਰ ਹੋਣਗੇ। ਇਹਨਾਂ ਨੂੰ ਦੇਖ ਕੇ ਮੈਸੇਜ ਕੀ ਲੈਣਗੇ ਲੋਕੀ ਕਿ ਯਾਰ ਕੁਝ ਨਹੀਂ ਹੋ ਸਕਦਾ। ਲੋਕੀ ਡਰ ਗਏ, ਜੇ ਇੱਕ IPS ਨਾਲ ਇਦਾਂ ਹੋ ਰਿਹਾ, ਸਾਡਾ ਤਾਂ ਕੁਝ ਵੀ ਨਹੀਂ ਹੈ, ਸਾਡੇ ਨਾਲ ਤੇ ਇਹ ਹੋਊਗਾ, ਚਲੋ ਜੀ, end of the story, life ਲੈ ਲਓ ਆਪਣੀ, ਖਤਮ ਕਰ ਦਿਓ ਜ਼ਿੰਦਗੀ ਆਪਣੀ। ਇਹ ਜਿਹੀਆਂ ਚੀਜ਼ਾਂ ਸਰਕਾਰਾਂ, ਇਹੋ ਜਿਹੀਆਂ ਚੀਜ਼ਾਂ ਇੰਸਟੀਟਿਊਸ਼ਨ 'ਚ ਵੱਡੇ ਪੱਧਰ ਤੇ ਜਾਤੀਵਾਦੀ ਲੋਕ, ਜਿਨ੍ਹਾਂ ਨੂੰ ਮੈਂ ਜਾਤੰਕੀ ਕਹਿੰਦੀ ਆ, ਲੈ ਕੇ ਆਪਣੇ ਅੰਦਰ ਬੈਠੇ ਨੇ, ਇਹਨਾਂ ਨੂੰ ਮਾਰੋ, ਇਹਨਾਂ ਦੇ ਪੜ੍ਹੇ ਲਿਖੇ ਲੋਕਾਂ ਨੂੰ ਖਤਮ ਕਰੋ, ਆਵਾਜ਼ ਚੁੱਕਣ ਵਾਲੇ ਟੈਲੈਂਟਡ ਬੰਦਿਆਂ ਨੂੰ ਖਤਮ ਕਰੋ ਔਰ ਇੱਕ ਮੈਸੇਜ ਸੈੱਟ ਕਰੋ ਕਿ ਜੋ ਬੜਾ ਪੜ੍ਹ ਪੜ੍ਹ ਕੇ ਆ ਰਹੇ ਨਾ, IAS ਬਣ ਰਹੇ, IAS officer ਬਣ ਰਹੇ, ਇਹਨਾਂ ਨੂੰ ਕੁਰਸੀਆਂ ਦਾ ਲਾਲਚ ਪੈ ਗਿਆ, ਇਹਨਾਂ ਨੂੰ ਉੱਥੇ ਖਤਮ ਕਰੋ, ਡਰ ਪਾਓ ਕਿ ਜੇ ਤੁਸੀਂ ਸਿਸਟਮ ਦੇ ਵਿੱਚ ਵੜੋਗੇ ਨਾ, ਤੁਹਾਡੇ ਨਾਲ ਵੀ ਇਦਾਂ ਦਾ ਹੋਊਗਾ। ਬਟ ਜੇ ਤੁਸੀਂ
ਤੁਹਾਨੂੰ ਲੱਗਦਾ ਨਹੀਂ ਜਿਸ ਤਰੀਕੇ ਨਾਲ ਉਹ IPS ਸੀਗੇ DGP, ਉਹਨਾਂ ਨੇ ਬੜੀ ਪੜ੍ਹਾਈ ਕੀਤੀ, ਕਿਉਂਕਿ ਪੜ੍ਹਾਈ ਕਰਨੀ ਬੜੀ ਔਖੀ ਹੁੰਦੀ ਹੈ, ਬੜਾ ਪੇਪਰ ਕਲੀਅਰ ਕਰਨਾ ਬੜਾ ਔਖਾ ਹੋ ਜਾਂਦਾ, ਕਿ ਉਹਨਾਂ ਨੇ ਪੇਪਰ ਕਲੀਅਰ ਕਰਕੇ ਉੱਥੋਂ ਤੱਕ ਆਏ, 2001 ਦੇ ਬੈਚ ਦੇ ਸੀਗੇ ਉਹ। ਉਹਨਾਂ ਨੇ ਆਪਣੀ ਇੰਨੀ ਮਿਹਨਤ, ਇੰਨੀ ਸਾਰੀ ਚੀਜ਼ ਨੂੰ ਮਤਲਬ ਵੱਡੇ ਅਫਸਰਾਂ ਨੇ ਦੇਖਿਆ ਨਹੀਂ ਕਿ ਵੀ ਇਹ ਕਿਵੇਂ ਇੱਥੋਂ ਨਿਕਲ ਕੇ ਆਇਆ, ਕਿਵੇਂ ਉਹਨੇ ਅਣਦੇਖਿਆ ਕਰ ਦਿੱਤਾ, ਉਹਦੀ ਸੁਣਵਾਈ ਨਹੀਂ ਹੋਈ ਭਾਵੇਂ ਮੰਤਰੀਆਂ ਕੋਲ ਜਾਂ ਸਰਕਾਰਾਂ ਕੋਲ ਨਾ ਅਫਸਰਾਂ ਕੋਲ।
ਨਹੀਂ, ਬਿਲਕੁਲ ਨਹੀਂ ਹੋਈ ਨਾ ਸੁਣਵਾਈ। ਉਹ ਉਹਨਾਂ ਲਈ ਤੁਸੀਂ ਟੈਲੈਂਟਡ ਹੋ ਹੀ ਤਾਂ ਖਤਰਾ ਹੈ ਤੁਹਾਡੇ ਅੰਦਰ। ਜੇ ਤੁਸੀਂ ਗਰੀਬ ਸਮਾਜ ਦੇ ਹੋ, ਜੇ ਤੁਸੀਂ schedule caste, schedule tribe, other backward community, ਕਿਸੇ ਵੀ ਮਿਨੋਰਿਟੀਜ਼, ਰਿਲੀਜੀਅਸ ਮਿਨੋਰਿਟੀਜ਼ ਤੋਂ, ਸਿੱਖ ਹੋ, ਮੁਸਲਮਾਨ ਹੋ, ਜੇ ਤੁਹਾਡੇ ਅੰਦਰ ਟੈਲੈਂਟ ਆ ਤੇ ਤੁਹਾਨੂੰ ਉਦੋਂ ਹੀ ਤੱਕ ਤੁਸੀਂ ਟਾਰਗੇਟ ਤੇ ਹੋ ਨਾ। ਜੇ ਤੁਹਾਡੇ ਅੰਦਰ ਟੈਲੈਂਟ ਨਹੀਂ, ਜੇ ਤੁਸੀਂ ਜੀ ਹਜ਼ੂਰੀ ਕਰੋਗੇ, ਜਿਵੇਂ BJP ਦੇ ਅੰਦਰ ਅੱਜ ਬੈਠੇ MLA, MP, ਜੋ ਡਾਕਟਰ ਅੰਬੇਡਕਰ ਦੇ ਸੰਵਿਧਾਨ ਤੋਂ ਰਿਜ਼ਰਵੇਸ਼ਨ ਲੈ ਕੇ ਨਤਮਸਤਕ ਹੋਏ ਬੈਠੇ ਨੇ, ਉਹ ਉਹਨਾਂ ਦੀ ਉਹ ਜੁੱਤੀ ਤੇ ਪਾਣੀ ਵੀ ਘੋਲ ਕੇ ਦੇਣਗੇ, ਉਹ ਵੀ ਪੀ ਲੈਣਗੇ ਚਰਨਾਮਤ ਸਮਝ ਕੇ। ਇਹ ਹਾਲ ਕੀਤਾ ਸੀ ਆਪਣੇ ਸਮਾਜ ਨੇ। ਤੇ ਉਹ ਜਦ ਉਸ ਲੈਵਲ ਤੇ ਤੁਸੀਂ ਬੈਠੇ ਹੋ, ਜਦ ਤੱਕ ਨਤਮਸਤਕ ਹੋ, ਤੁਸੀਂ ਟਾਰਗੇਟ ਤੇ ਨਹੀਂ ਹੋ, ਥ੍ਰੈਟ ਨਹੀਂ ਹੋ। ਜਿਸ ਦਿਨ ਤੁਸੀਂ ਆਵਾਜ਼ ਚੱਕੀ, ਜਿਸ ਦਿਨ ਉਹਨਾਂ ਨੂੰ ਪਤਾ ਚੱਲਿਆ ਤੁਹਾਡੇ 'ਚ ਟੈਲੈਂਟ ਹੈ, ਜੋ ਡਾਕਟਰ ਰਿਤੂ ਦੇ ਨਾਲ ਹੋਇਆ ਸੀਗਾ ਕਿ ਟੈਲੈਂਟ ਹੈ, ਬੋਲ ਰਹੀ ਆ, ਨੌਕਰੀ ਕਰ ਰਹੀ ਆ, ਵੱਡੇ ਲੈਵਲ ਤੇ ਲੱਖਾਂ ਰੁਪਈਆਂ ਦੀ ਸੈਲਰੀ ਆ, ਤੇ ਮੈਨੂੰ ਟੰਗਣ ਦੀ ਕੋਸ਼ਿਸ਼ ਕੀਤੀ, ਪਰ ਮੈਂ ਲੜ ਕੇ FIR ਵੀ ਕੀਤੀ, ਚਾਰਜ ਸ਼ੀਟ ਵੀ ਦਰਜ ਕਰਾਈ।
ਇਹ ਹੁੰਦਾ ਟੈਲੈਂਟਡ ਬੰਦਾ, ਆਵਾਜ਼ ਚੁੱਕਣ ਵਾਲਾ ਬੰਦਾ, ਜਿਹਦੇ ਵਿੱਚ ਦਮ ਹੈਗਾ, ਉਹ ਇਹਨਾਂ ਦੇ ਟਾਰਗੇਟ ਤੇ ਹੈ। ਔਰ ਸਿਸਟਮ ਦੇ ਵਿੱਚ ਲੌਬੀ ਆ, ਹਰ ਸਿਸਟਮ ਦੇ ਵਿੱਚ ਨਾ ਲੌਬੀ ਹੁੰਦੀ ਆ। ਉਹ ਇਹ ਵਾਲੇ ਜੋ IPS officer ਸੀਗੇ, ਇਹਨਾਂ ਦੇ ਖਿਲਾਫ ਇੱਕ ਲੌਬੀ ਕ੍ਰੀਏਟ ਹੋ ਗਈ ਸੀ, ਕਿਉਂਕਿ ਉਹ ਚੁੱਕ ਨਹੀਂ ਰਿਹਾ ਹੋਣਾ, ਉਹਨਾਂ ਦੀ ਗੱਲ ਮੰਨ ਨਹੀਂ ਰਿਹਾ ਹੋਣਾ, ਉਹ ਸਮਝੌਤੇ ਨਹੀਂ ਕਰ ਰਿਹਾ ਹੋਣਾ। ਉਹਨੂੰ ਇੰਨਾ ਟੌਰਚਰ ਕਰਤਾ, ਇੰਨਾ ਪਰੇਸ਼ਾਨ ਕਰਤਾ ਕਿ ਉਹਦੇ ਤੇ ਜੋ ਮੈਂ ਸੁਣਿਆ ਰਿਸ਼ਵਤ ਦਾ ਇਲਜ਼ਾਮ ਲਾ ਰਹੇ ਸੀਗੇ, ਉਹਨੂੰ ਟੌਰਚਰ ਕਰਨ ਦੀ ਕੋਸ਼ਿਸ਼ ਕਰਦੇ। ਕਈ ਕਈ ਵਾਰੀ ਨਾ ਤੁਸੀਂ ਸੋਚਦੇ ਹੋ ਕਿ ਯਾਰ ਮੈਨੂੰ ਤਾਂ ਸਪੋਰਟ ਨਹੀਂ ਮਿਲ ਰਿਹਾ, ਮੈਂ ਹਰ ਜਗ੍ਹਾ ਜਾ ਚੁੱਕਿਆ, ਹੁਣ ਮੈਂ ਯਾਰ ਇਸ ਲੈਵਲ ਤੋਂ ਹੁਣ ਮੈਨੂੰ ਬਦਨਾਮ ਕਰਨ ਦੀ ਵੀ ਸਾਜ਼ਿਸ਼ ਕਰਤੀ। ਕਿਉਂਕਿ ਦੇਖੋ, 99.9% ਜਿਹੜਾ ਇਸ ਸਮਾਜ ਦਾ ਬੰਦਾ ਜੋ ਇਮਾਨਦਾਰ ਹੋਊਗਾ, ਉਹ ਹੋ ਹੀ ਨਹੀਂ ਸਕਦਾ ਯਾਰ ਬੇਈਮਾਨ। ਮੈਂ ਨਹੀਂ ਮੰਨਦੀ ਉਹ ਬੇਈਮਾਨ ਹੋ ਸਕਦਾ। 1% ਹਰ ਇੱਕ ਦੇ ਵਿੱਚ ਆ।
ਕਿਉਂਕਿ ਇਹ ਗੱਲ ਵੀ ਜਿਹੜੀ ਰਿਸ਼ਵਤ ਵਾਲੀ ਹੈ, ਇਹ ਪਹਿਲਾਂ ਨਹੀਂ ਕੱਢੀ ਗਈ। ਜਦੋਂ ਉਹਨਾਂ ਨੇ ਆਪਣਾ ਅਟੈਂਪਟ ਟੂ ਜਿਹੜਾ ਸੁਸਾਈਡ ਕਰ ਲਿਆ ਤੇ ਉਸ ਤੋਂ ਬਾਅਦ ਉਹ ਗੱਲ ਬਾਹਰ ਆਈ ਹੈ।
ਸੁਸਾਈਡ।
ਐਸਪੀ ਸੀਗੇ ਸ਼ਾਇਦ, ਐਸਪੀ, ਉਹ ਕਹਿ ਰਹੇ ਸੀਗੇ ਕਿ ਵੀ ਇਸ ਤਰੀਕੇ ਦੇ ਨਾਲ ਕੋਈ ਚੀਜ਼ ਹੋਈ ਸੀਗੀ, ਉਹਨੂੰ ਬਾਅਦ ਚ ਬਾਹਰ ਕੱਢਿਆ ਗਿਆ, ਵੀ ਪਹਿਲਾਂ ਕਿਉਂ ਨਹੀਂ ਰੱਖਿਆ ਗਿਆ ਕਿ 2020 ਤੋਂ ਉਹ ਕੁਰਲਾ ਰਹੇ
ਤੇ ਨਾ ਪੁਲਿਸ ਵਾਲਿਆਂ ਨੂੰ ਸ਼ਰਮ ਆਣੀ ਚਾਹੀਦੀ ਇਹਨਾਂ ਗੱਲਾਂ ਤੇ। ਜੋ ਤੁਸੀਂ ਕਹਿੰਦੇ ਕਿ ਉਹ ਜੇ ਤੁਹਾਨੂੰ ਇੰਨਾ ਮਾੜਾ ਲੱਗਦਾ ਸੀ, ਤੁਸੀਂ ਪਹਿਲੇ ਉਹਨਾਂ ਨੂੰ ਕਹਿੰਦੇ ਕਿ ਇਹ ਰਿਸ਼ਵਤ ਲੈ ਰਿਹਾ। ਇਹ ਤੇ ਇਦਾਂ ਸਿੰਪਲ ਸਟੋਰੀ ਹੋ ਗਈ ਜੀ। ਇਸ ਟਾਈਮ ਜੇ ਕਿਸੇ ਕੁੜੀ ਦਾ ਰੇਪ ਵੀ ਹੋ ਜਾਊਗਾ ਨਾ ਗਰੀਬ ਦੀ, ਤੇ ਕਹਿਣਗੇ ਉਹਦਾ ਹੀ ਕਰੈਕਟਰ ਖਰਾਬ ਸੀ, ਉਹੀ ਖਰਾਬ ਸੀ, ਜਿਹਨੇ ਕੀਤਾ ਉਹ ਖਰਾਬ ਨਹੀਂ ਸੀਗਾ। ਤੁਹਾਡੀ ਹਿੰਮਤ ਕਿੱਦਾਂ ਪੈਂਦੀ? ਇਦਾਂ ਹੀ ਹਰ ਹਾਥਰਸ ਦੀ ਬੱਚੀ ਨਾਲ ਹੋਇਆ ਸੀਗਾ। ਅੱਜ ਉਹਦੇ ਸਾਰੇ ਦੇ ਸਾਰੇ ਆਰੋਪੀ ਬਾਹਰ ਬੈਠੇ ਨੇ। ਗਰੀਬ ਦੀ ਕੁੜੀ ਸੀ, ਆਰੋਪੀ ਸਾਰੇ ਬਾਹਰ ਬੈਠੇ ਨੇ, ਕੁੜੀ ਖਰਾਬ ਕਰਤੀ। ਇਦਾਂ ਹੀ ਇਹਨਾਂ ਨੇ ਕਹਿਣਾ ਹੈ, ਸਾਡੇ ਲਈ ਬਹੁਤ ਆਵਾਜ਼ ਚੁੱਕਦੇ ਆ, ਇਹਨਾਂ ਦੇ ਤੇ ਇਦਾਂ ਹੀ ਹੈ, ਇਹਨਾਂ ਦਾ ਤੇ ਕੰਮ ਹੀ ਇਹ ਖਰਾਬ ਨੇ, ਇਹੀ ਸਿਆਪਾ ਪੁਆੜੇ ਦੀ ਜੜ ਨੇ। ਤੁਸੀਂ ਸਾਰੀ ਜਗ੍ਹਾ ਸਹੀ ਹੋ, ਤੁਹਾਡਾ ਸਭ ਕੁਝ ਤੁਸੀਂ ਫੁੱਲ ਪ੍ਰੂਫ ਵਿਦ ਉੱਤੋਂ ਤੁਸੀਂ ਲੈ ਕੇ ਆਏ ਹੋ ਆਪਣਾ ਕਰੈਕਟਰ ਸਰਟੀਫਿਕੇਟ। ਅਸੀਂ ਤਾਂ ਹੈ ਹੀ ਮਾੜੇ। ਇਹ ਇਹਨਾਂ ਦੇ ਅੰਦਰ ਉਸ ਜਾਤ ਦਾ ਹੰਕਾਰ, ਕਰੈਕਟਰ ਦਾ ਹੰਕਾਰ, ਕੁਝ ਵੀ ਕਹਿ ਲਓ, ਕਿਉਂਕਿ ਇਹਨਾਂ ਨੂੰ ਪਤਾ ਸਾਡੇ ਪਿੱਛੇ ਕੌਣ ਬੈਠਿਆ, ਜਿਹੜੇ ਪਾਵਰ 'ਚ ਬੈਠੇ ਨੇ ਅੱਜ। ਇਹਨਾਂ ਨੂੰ ਪਤਾ ਹੈ ਸਾਡਾ ਕੁਝ ਨਹੀਂ ਹੋਣਾ। SC ST act 'ਚ FIR IPS ਦੇ ਲੈਵਲ ਦੀ ਨਹੀਂ ਹੋ ਰਹੀ ਯਾਰ, ਛੋਟੇ ਲੈਵਲ ਤੇ ਤੇ ਰੇਪ ਕਰਕੇ ਮਾਰ ਦੋ, ਦੱਬ ਦੋ, ਉਹਨਾਂ ਨੂੰ ਖਤਮ ਕਰ ਦੋ, ਉਹਨਾਂ ਦੀ ਜ਼ਮੀਨ ਜੇ ਕੁਝ ਵੀ ਹੈਗਾ ਪੱਲੇ ਜਾਂ ਖੇਤ ਮਜ਼ਦੂਰ ਨੇ। You don't know ਇਸ ਚੀਜ਼ ਦੇ ਬਾਰੇ ਕਿ ਕਿੰਨੇ ਕ੍ਰਾਈਮਸ ਅਨਨੋਟਿਸ, ਅਨਰਿਪੋਰਟਡ ਜਾਂਦੇ ਹੋਣੇ, ਜਿੱਥੇ ਪੁਲਿਸ ਆਪ ਕ੍ਰਾਈਮ ਕਰਾਂਦੀ ਹੋਣੀ। ਇਹ ਇਤਿਹਾਸ ਗਵਾਹ। ਸਾਡੇ ਨਾਲ ਵੀ ਧੱਕੇ ਹੁੰਦੇ ਨਾ, ਤੇ ਪੁਲਿਸ ਕਿੱਥੇ ਹੁੰਦੀ? ਸਾਡੇ ਹੀ ਬੰਦਿਆਂ ਨੂੰ ਪੁਲਿਸ ਕੁੱਟ ਰਹੀ ਹੁੰਦੀ ਆ ਉਸ ਟਾਈਮ ਤੇ। ਸੋ ਇੱਕ ਸਟਰਕਚਰ ਦਿਸ ਨੀਡ, ਇੱਕ ਐਗਜ਼ਾਮਪਲ ਸੈੱਟ ਕਰਨੀ ਪੈਣੀ। It is the high time. ਜੇ ਤੁਸੀਂ ਮੈਨੂੰ ਪੁੱਛੋਗੇ ਸਜ਼ਾ ਕੀ ਹੋਣੀ ਚਾਹੀਦੀ, ਇੱਕ ਐਗਜ਼ਾਮਪਲ ਸੈੱਟ ਹੋਣੀ ਚਾਹੀਦੀ, ਸਜ਼ਾ ਫਾਂਸੀ ਹੋਣੀ ਚਾਹੀਦੀ, ਫਾਹਾ ਲੱਗਣਾ ਚਾਹੀਦਾ, ਉਸ ਤੋਂ ਥੱਲੇ ਕੋਈ ਸਜ਼ਾ ਨਹੀਂ ਹੋਣੀ ਚਾਹੀਦੀ।
ਇਹ ਵਾਕਈ ਕਾਸਟਿਜ਼ਮ ਚੱਲ ਰਿਹਾ ਹੈ, ਭਾਵੇਂ ਉਹ ਮੈਂ ਜਿਵੇਂ ਗੁਰਦੁਆਰਿਆਂ ਦੀ ਗੱਲ ਕੀਤੀ, ਮੰਦਰਾਂ ਦੀ ਗੱਲ ਕੀਤੀ, ਮਸਜਿਦਾਂ ਦੀ ਗੱਲ ਕੀਤੀ, ਕਿ ਜਿੰਨੇ ਆਫਿਸ ਹੈਗੇ ਆ, ਭਾਵੇਂ ਉਹ ਸਰਕਾਰੀ ਅਦਾਰੇ ਨੇ, ਪ੍ਰਾਈਵੇਟ ਅਦਾਰੇ ਨੇ, ਚੱਲ ਰਿਹਾ ਇਹੋ ਜਿਹਾ ਸਿਸਟਮ ਸਾਰੇ ਪਾਸੇ?
ਲੈ, ਕਹਿਣ ਦੀ ਲੋੜ ਆ, ਬਿਲਕੁਲ ਚੱਲ ਰਿਹਾ। ਜੋ ਇੱਕ ਮਨੂਵਾਦ ਮਨੂਵਾਦ ਕਰਕੇ ਅਸੀਂ ਕਹਿੰਦੇ ਆ, ਜੋ ਉਹਨਾਂ ਨੇ ਉਹਨਾਂ ਦੇ ਅੰਦਰ ਪਾਤਾ, ਇਹ ਕਾਸਟ ਨਹੀਂ ਹੈ ਤੇ ਕੀ ਆ? ਉਹਨਾਂ ਦੇ ਅੰਦਰ ਉਹ ਪੈ ਗਿਆ ਕਿ ਯਾਰ ਇੱਥੇ ਆਪਾਂ ਦੋ ਬਾਟੇ ਕਰਨੇ, ਕਿਉਂਕਿ ਇਹ ਇਹਨਾਂ ਨੂੰ ਛੋਟੇ ਲੈਵਲ ਤੇ ਵੀ ਦੱਸਣਾ ਹੈ। ਇਹਨਾਂ ਦੇ ਇਹ ਜੋ ਸਮਾਜ ਹੈ ਨਾ, ਚਾਹੇ ਤੁਸੀਂ ਮਸਜਿਦ ਦੀ ਗੱਲ ਕੀਤੀ, ਡੈਫੀਨਿਟਲੀ ਉੱਥੇ ਵੀ ਇਹ ਸਾਰੀਆਂ ਚੀਜ਼ਾਂ ਹੋਣ ਸ਼ੁਰੂ ਹੋ ਗਈਆਂ। ਉੱਥੇ ਵੀ ਉਹਨਾਂ ਦੇ ਲੋਕ ਜੋ ਗਰੀਬੀ ਹਾਸ਼ੀਏ ਤੇ ਹੈ, ਉੱਥੇ ਵੀ ਡਿਸਕ੍ਰਿਮੀਨੇਸ਼ਨ ਦਾ, ਉਹ ਵੀ ਆਪਣੇ ਰੱਬ ਤੋਂ ਨਹੀਂ ਡਰਦੇ ਜੋ ਕਰਦੇ ਨੇ। ਗ੍ਰੰਥ ਕੋਈ ਮਾੜਾ ਨਹੀਂ, ਇਸਲਾਮਿਜ਼ਮ ਜੋ ਉਹਨਾਂ ਦਾ ਸਿਧਾਂਤ ਹੈ, ਜਿਹਨੂੰ ਉਹ ਪੜ੍ਹਦੇ ਨੇ, ਉਹ ਮਾੜੇ ਨਹੀਂ ਹੈਗੇ, ਉਹਨਾਂ ਦਾ ਗੁਰੂ ਮਾੜਾ ਨਹੀਂ। ਜਿੱਦਾਂ ਆਪਣੇ ਗੁਰੂ ਨੇ ਤਾਂ ਸਭ ਕੁਝ ਦੇਤਾ, ਜੋ ਅਸੀਂ ਨਫ਼ਰਤ ਦੇ ਤੇ ਜਾਤ ਦੇ ਚੋਲੇ ਅੰਦਰ ਪਾਏ ਨਾ, ਬੰਦੇ ਮਾੜੇ ਜੋ ਆਪਣੇ ਵਿੱਚ ਘੁਸਪੈਠੀਏ ਬੜੇ ਨੇ, ਉਹਨਾਂ ਨੇ ਜਾਣਬੁੱਝ ਕੇ ਆਪਣੇ ਪਰਸਨਲ ਸਵਾਰਥਾਂ ਲਈ ਇਹ ਕੰਮ ਕੀਤਾ, ਕਿਉਂਕਿ ਉਹ ਏਜੰਸੀਆਂ ਦੇ ਨਾਲ ਕਨੈਕਟਡ ਹੈ। ਇਹ ਲੈਣ ਲਈ ਏਜੰਸੀਆਂ ਦੇ ਨਾਲ ਜੇਬੇ ਭਰੇ ਜਾਂਦੇ ਨਹੀਂ। ਤੁਸੀਂ ਵੀ ਜਾਣਦੇ ਹੋ, ਮੈਂ ਵੀ ਬਹੁਤ ਤਰੀਕੇ ਦੀ ਜਾਣਦੀ ਹਾਂ ਕਿੱਥੇ ਕੀ ਹੋ ਰਿਹਾ, ਸਾਨੂੰ ਸਾਰਾ ਪਤਾ, ਕੌਣ ਕਿਹਦੇ ਨਾਲ ਮਿਲਿਆ, ਕੌਣ ਏਜੰਸੀਆਂ ਦਾ ਬੰਦਾ, ਕੌਣ ਕਰਵਾ ਰਿਹਾ। ਇਹ ਸਭ ਨੈਟਵਰਕਿੰਗ ਆ। ਉਹਨਾਂ ਨੇ ਸਭ ਤੋਂ ਵੱਡੀ ਗੱਲ ਹੈ ਕਿ ਗਰੀਬ ਨੂੰ ਤਬਾਹ ਕਰੋ, ਬਰਬਾਦ ਕਰੋ। ਇਨ ਗਰੀਬ ਸਮਾਜ ਦੀਆਂ ਨਾ ਸਰਦਾਰੀਆਂ ਕਿਸੇ ਨੂੰ ਪਿਆਰੀਆਂ ਨਹੀਂ ਹੈ, ਉੱਚੇ ਅਹੁਦੇ ਪਿਆਰੇ ਨੇ, ਇਹਨਾਂ ਦਾ ਵੋਟ ਸਾਰਿਆਂ ਨੂੰ ਪਿਆਰਾ ਹੈ। ਇਹਨਾਂ ਦੇ ਸਿਰ ਤੇ ਹੱਥ ਧਰ ਦੋ, ਲੇਕਿਨ ਇਹਨਾਂ ਨੂੰ ਉਸ ਕੁਰਸੀਆਂ ਤੇ ਨਾ ਬਿਠਾਓ। ਇਹਨਾਂ ਦੇ ਮਸੀਹਾ ਦੀ, ਇਹਨਾਂ ਦੇ ਰਹਿਬਰਾਂ ਦੀ ਫੋਟੋਆਂ ਦਫ਼ਤਰਾਂ ਤੇ ਟੰਗ ਦਿਓ। ਅੰਬੇਦਕਰ ਸਾਹਿਬ ਦੀ ਫੋਟੋ ਲਾਤੀ, ਉਸੇ ਦਫ਼ਤਰਾਂ ਤੇ ਅੰਬੇਦਕਰ ਦੇ ਅਨੁਯਾਈ, ਅੰਬੇਦਕਰ ਦੇ ਬੱਚੇ ਨਹੀਂ ਹੋਣੇ ਚਾਹੀਦੇ ਉਹਨਾਂ ਕੁਰਸੀਆਂ ਤੇ। This is what they want.
ਇਹਦੇ ਉੱਤੇ ਸਰਕਾਰ ਨੂੰ ਕੀ ਸਟੈਂਡ ਲੈਣਾ ਚਾਹੀਦਾ, ਭਾਵੇਂ ਹਰਿਆਣੇ ਦੀ ਸਰਕਾਰ ਹੈਗੀ ਹੈ, ਪੰਜਾਬ ਦੀ ਸਰਕਾਰ ਹੈਗੀ ਹੈ? ਕਿਉਂਕਿ ਅਸੀਂ ਜਦੋਂ ਘੱਟ ਗਿਣਤੀ ਦੀ ਗੱਲ ਕਰਦੇ ਹਾਂ, ਕਮਿਸ਼ਨ ਹੁੰਦੇ ਆ। ਜਦੋਂ ਵੀ ਕੋਈ ਕਿਸੇ ਨਾਲ ਗੱਲਬਾਤ ਹੁੰਦੀ ਹੈ, ਕਮਿਸ਼ਨ ਦਾ ਹੁੰਦਾ ਹੈ ਕਿ ਜੇ ਕਿਸੇ ਨਾਲ ਧੱਕਾ ਹੋ ਰਿਹਾ ਘੱਟ ਗਿਣਤੀ ਵਾਲੇ ਨਾਲ, ਤੇ ਸਟੈਂਡ ਕਰਨਾ ਉਹਨਾਂ ਦੇ ਨਾਲ, ਉਹਨਾਂ ਨਾਲ ਖੜਨਾ। ਕੀ ਲੱਗਦਾ ਕਿ ਹੁਣ ਤੱਕ ਤੁਹਾਡੇ ਧਿਆਨ ਚ ਆਇਆ ਕੋਈ ਸਟੈਂਡ ਕਰ ਰਿਹਾ ਉਹਨਾਂ ਨਾਲ, ਭਾਵੇਂ ਪੰਜਾਬ ਤੋਂ ਨੇ, ਹਰਿਆਣੇ ਤੋਂ ਨੇ, ਘੱਟ ਗਿਣਤੀ ਦੇ ਕਮਿਸ਼ਨ ਦੇ ਚੇਅਰਮੈਨ ਜਾਂ ਇਕਬਾਲ ਸਿੰਘ ਲਾਲਪੁਰਾ ਸੈਂਟਰ ਵੱਲੋਂ, ਉਹ ਦੇ ਰਿਹਾ ਇਸ ਵੱਲ ਧਿਆਨ ਕਿ ਵੀ ਹਾਂ, ਅਸੀਂ ਇਸ ਪਰਿਵਾਰ ਨਾਲ ਖੜੇ ਹੋਏ ਹਾਂ, ਕਿਵੇਂ ਇਹਨਾਂ ਨੇ ਜਾਤ ਪਾਤ ਪਰਖ ਲਈ, ਕਿਵੇਂ ਇਹਨਾਂ ਨੂੰ ਜਾਤੀ ਸੂਚੀ
ਤੁਹਾਨੂੰ ਲੱਗਦਾ ਇਕਬਾਲ ਸਿੰਘ ਜੀ ਕਦੇ ਗੱਲ ਕਰ ਸਕਦੇ ਨੇ? ਉਹਨਾਂ ਨੂੰ ਜੇ ਉੱਪਰੋਂ ਇਜਾਜ਼ਤ ਮਿਲੇਗੀ ਤੇ ਫਿਰ ਗੱਲ ਕਰਨਗੇ ਨਾ ਅਧਿਕਾਰਾਂ ਬਾਰੇ। ਇਹ ਜਿੰਨੀ ਵੀ ਕਮਿਸ਼ਨਸ ਨੇ, ਆਲ have ਉਹਨਾਂ ਦਾ ਇੱਕ ਹੀ ਸਟਰਕਚਰ ਹੈਗਾ। Every commission is compromised in today's time. So ਕੋਈ ਵੀ ਕਮਿਸ਼ਨ ਜਸਟ ਔਰ ਫੇਅਰ ਟਰੀਟਮੈਂਟ ਲਈ ਨਹੀਂ ਬੈਠੀ। ਉਹ ਇੱਕ ਕਿਸਮ ਦਾ ਇੱਕ ਆਪਣੀ ਦੁਕਾਨਾਂ ਚੱਲ ਰਹੀਆਂ ਨੇ, ਆਪਣਾ ਇੱਕ ਸੈਟਅਪ ਚੱਲ ਰਿਹਾ ਹੈ, ਬਿਜ਼ਨਸ ਚੱਲ ਰਿਹਾ। ਮੈਂ ਆਪ ਦੀ ਅੱਖਾਂ ਤੋਂ ਦੇਖਿਆ ਹੈ। ਤੁਹਾਡੇ ਕੋਲ ਦੋ ਕੇਸਿਸ ਆ ਗਏ, ਸਮਝੌਤੇ ਕਰਾਓ, ਸਮਝੌਤਾ ਕਰਾਤਾ, ਪੈਸੇ ਕਮਾਓ। This is what is happening. Commission ਉਹ ਨਹੀਂ ਰਹੀ ਜੋ ਕਮਿਸ਼ਨ ਦਾ ਕੰਮ ਸੀਗਾ। ਔਰ ਸਰਕਾਰਾਂ ਨੂੰ ਸਭ ਤੋਂ ਵੱਡੀ ਸ਼ਰਮ ਤਾਂ ਆਪਣੇ ਆਪ ਨੂੰ ਆਣੀ ਚਾਹੀਦੀ ਕਿ ਜੇ ਆਪਾਂ ਅਸੀਂ ਪ੍ਰੂਵ ਕਰਤਾ ਕਿ ਅਸੀਂ ਫੇਲ ਹੋ ਗਏ, ਸਾਡੀ ਕੋਈ ਸਟ੍ਰੈਟਜੀ ਨਹੀਂ ਹੈਗੀ, ਅਸੀਂ ਬਿਲਕੁਲ ਫੇਲੀਅਰ ਹਾਂ, ਕਿ ਜੇ ਇਹੋ ਜਿਹਾ ਸਾਡੇ ਸਿਸਟਮ ਦੇ ਅੰਦਰ ਹੋ ਰਿਹਾ ਹੈ। ਔਰ ਕਿਆ ਹਰਿਆਣਾ ਸਰਕਾਰ ਔਰ ਹਰਿਆਣਾ ਸਰਕਾਰ ਦਾ ਸੀਐਮ ਇਸ ਲਾਇਕ ਵੀ ਨਹੀਂ ਹੈਗਾ ਕਿ ਤੂੰ ਆਪਣੇ ਲੈਵਲ ਤੇ ਡਿਸੀਜਨ ਲੈ ਸਕਦਾ? ਤੂੰ ਚਾਹਵੇਂ ਤੇ ਖੜਕਾ ਕੇ ਰੱਖ ਦੇ ਪੂਰੀ ਸਰਕਾਰ ਨੂੰ, ਪੂਰੀ ਏਜੰਸੀਆਂ ਨੂੰ, ਪੂਰੀ ਪੁਲਿਸ ਦੇ ਉੱਪਰ ਤੋਂ ਲੈ ਕੇ ਲੋ ਲੈਵਲ ਦੇ ਆਫੀਸਰਸ ਦੀ ਖੜ ਕੇ ਕਲਾਸ ਲਾ ਦੇ। It is your decision, ਤੁਸੀਂ ਕੁਝ ਵੀ ਕਰ ਸਕਦੇ ਹੋ। ਕਿੱਥੇ ਆ ਅੱਜ ਤੁਸੀਂ ਦਲਿਤ ਦੇ ਸਿਰ ਤੇ ਸੀਜੀਆਈ ਬਣਾ ਕੇ ਜੁੱਤੇ ਮਾਰ ਦੋ, ਜੁੱਤਾ ਸੁੱਟਤਾ ਉਹਨਾਂ ਦੇ ਸਿਰ ਤੇ, ਤੁਸੀਂ ਦੇਖਿਆ ਹੋਣਾ, ਜੂਤ ਪਰੇਡ ਕਰਤੀ, ਮਤਲਬ ਸ਼ੂਜ਼ ਚੁੱਕ ਕੇ ਮਾਰਤਾ। ਇਹ ਤੁਸੀਂ ਸਾਡੀ ਇੱਜ਼ਤ ਕਰ ਰਹੇ ਹੋ? ਕੀ ਕਰਨੀ ਇਹੋ ਜਿਹੀਆਂ ਸਰਦਾਰੀਆਂ ਕਿਉਂ ਭਾਲੀ ਅਸੀਂ? ਇਹੋ ਜਿਹੇ ਲੈਵਲ ਕੀ ਕਰਨੇ? ਇੱਕ ਸਿਰਫ ਰਿਪਰੈਜ਼ੈਂਟੇਸ਼ਨ ਦੇਤੀ ਔਰ ਤੁਸੀਂ ਆਪਾਂ ਨੂੰ ਇਹ ਦੱਸਣਾ ਚਾਹ ਰਹੇ ਹੋ ਕਿ ਅਸੀਂ ਤੁਹਾਨੂੰ ਜੁੱਤੀ ਦੀ ਨੋਕ ਤੇ ਰੱਖਿਆ। ਫਿਰ ਇਸ ਲੈਵਲ ਤੇ ਤਾਂ ਐਡਾ ਸੀਜੀਆਈ ਹੈ ਯਾਰ, ਕਿੰਨੀ ਰਿਸਪੈਕਟਡ ਪੋਸਟ ਹੈ। ਇਸ ਲੈਵਲ ਤੇ ਤੇ ਹਰ ਇੱਕ ਮੁੱਖ ਮੰਤਰੀ ਨੂੰ ਆਪਣੇ ਪੱਲੋਂ ਜਾ ਕੇ ਰਿਪਰੈਜ਼ੈਂਟੇਸ਼ਨ ਦੇਣੀ ਚਾਹੀਦੀ ਸੀਗੀ Prime Minister of President of India ਨੂੰ ਕਿ ਕੀ ਹੋ ਰਿਹਾ ਹੈ। CM Punjab the president of India ਕੋਲੇ ਜਾਏ, ਜੇ ਤੁਸੀਂ ਸਮਰਥਕ, ਜੇ ਤੁਸੀਂ ਇਸ ਚੀਜ਼ ਨੂੰ ਲੈ ਕੇ ਕੈਪੇਬਲ ਨਹੀਂ ਹੋ ਕਰਨ ਲਈ। ਉਹਨੂੰ ਕਹੋ ਬਾਈ ਸਾਡਾ ਹੱਥ ਪੈਰ ਬੰਨੇ ਹੋਏ ਨੇ, ਤੁਸੀਂ ਕਰੋ, ਤੁਸੀਂ ਗਰੀਬ ਸਮਾਜ ਦੇ ਹੋ, ਭਲਾ ਕਰੋ, ਤੁਸੀਂ ਦੱਸੋ ਕੀ ਕਰਨਾ, ਕਿੱਥੇ? Everywhere we are fail. ਕੋਈ ਜੁਡੀਸ਼ੀਅਲ ਲੈਵਲ ਤੋਂ ਵੀ ਕੋਈ ਸੂਓ ਮੋਟੋ ਡਿਸੀਜਨ ਨਹੀਂ ਹੈਗਾ ਕਿ ਅਸੀਂ ਪਰਸਨਲ ਆਪਣੀ ਪਾਵਰ ਤੋਂ ਇਹਦੇ ਉੱਤੇ ਐਕਸ਼ਨ ਲੈ ਲਿਆ ਜਾਏ ਕਿ ਐਡਾ ਵੱਡਾ ਕਾਂਡ ਹੋਇਆ। ਕਿਤੇ ਤੇ ਹੋਣਾ ਚਾਹੀਦਾ ਨਾ ਯਾਰ। ਖਾਨਾ ਪੂਰਤੀ ਹੋ ਰਹੀ ਹੈ, ਦਿਖਾਵਾ ਤੇ ਹਰ ਜਗ੍ਹਾ ਹੋ ਰਿਹਾ। ਜੇ ਹੋਣਾ ਹੁੰਦਾ ਨਾ ਤੇ ਪੁਲਿਸ ਵਾਲੇ ਉਹਦੀ ਡੈੱਡ ਬੋਡੀ ਕੱਲ ਜੋ ਹੈਗੇ ਬਾਈ ਪੂਰਨ ਕੁਮਾਰ ਜੀ ਦੀ ਧੱਕੇ ਨਾਲ ਲੈ ਕੇ ਜਾ ਰਹੇ ਸੀਗੇ ਕੱਲ ਉਹਦਾ ਪੋਸਟਮਾਰਟਮ ਕਰਨ ਲਈ।
ਪੋਸਟਮਾਰਟਮ, ਪਰਿਵਾਰ ਨਹੀਂ ਸਹਿਮਤ।
ਪਰਿਵਾਰ ਨਹੀਂ ਸਹਿਮਤ ਸੀਗਾ। ਇਦਾਂ ਕਿੱਦਾਂ ਯਾਰ, ਹਰ ਚੀਜ਼ ਧੱਕੇ ਨਾਲ ਇਹਨਾਂ ਦੀਆਂ ਬੱਚੀਆਂ ਫੂਕ ਦੋ।
ਹਜੇ ਵੀ ਉਹਨਾਂ ਦੀ ਮੌਤ ਪਈ ਹੋਈ ਆ।
ਹਾਂ, ਮਨੀਸ਼ਾ ਵਾਲਮੀਕੀ ਨਾਲ ਕੀ ਕੀਤਾ? ਮਾਂ ਪਿਓ ਬਾਹਰ ਬੈਠੇ ਨੇ, ਪਰਿਵਾਰ ਬਾਹਰ ਬੈਠਾ, ਮਿੱਟੀ ਦਾ ਤੇਲ ਪਾ ਕੇ ਤੁਸੀਂ ਧੀ ਫੂਕਤੀ। ਯਾਰ ਇਹ ਤਾਂ ਮਜ਼ਾਕ ਹੋ ਗਿਆ। ਕਿਸੇ ਨੂੰ ਮਾਰ ਦੋ ਕਿ ਇਹਨਾਂ ਦੇ ਬੱਚਿਆਂ ਨੂੰ ਮਾਰ ਕੇ ਆਪਣੇ ਆਪ ਦੱਬ ਦੋ। ਕਿੰਨਾ ਤੁਸੀਂ ਦੇਖ ਹੀ ਰਹੇ ਹੋ, ਆਏ ਦਿਨ ਯਾਰ ਹੋ ਰਿਹਾ। ਤੇ ਅਸੀਂ ਬੋਲੀਏ ਵੀ ਨਾ, ਅਸੀਂ ਆ ਵੀ ਨਾ ਕਰੀਏ। ਜੇ ਅਸੀਂ ਬੋਲ ਰਹੇ ਹਾਂ ਤੇ ਕਾਸਟ ਦੀ ਜਾਤੀ ਦੀ ਗੱਲ ਤੇ ਅਸੀਂ ਕਰ ਰਹੇ ਹਾਂ। ਫਿਰ ਮੂਰਖੋ ਤੁਸੀਂ ਕਹਿੰਦੇ ਹੋ ਜਾਤੀ ਹੈ ਕਿੱਥੇ ਆ, ਕਾਸਟ ਹੈ ਕਿੱਥੇ ਆ? ਤੁਹਾਡੇ ਦਿਲਾਂ ਦੇ ਅੰਦਰ ਹੈਗੀ, ਤੁਹਾਡੀ ਸੋਚ ਦੇ ਅੰਦਰ ਹੈਗੀ, ਹਰ ਪਲ ਤੁਹਾਡੀ ਜ਼ੁਬਾਨ ਦੇ ਅੰਦਰ ਹੈਗੀ। ਜਿੱਥੋਂ ਤੁਸੀਂ ਜ਼ੁਬਾਨ ਦੇ ਅੰਦਰ ਉਹਨਾਂ ਦੀ ਜਾਤ ਦੇ ਲੈਵਲ ਤੇ ਤੁਸੀਂ ਗਾਲਾਂ ਕੱਢਦੇ ਹੋ, ਫਿਰ ਗੁਰੂ ਦੀ ਬਾਣੀ ਤੁਹਾਨੂੰ ਨਜ਼ਰ ਨਹੀਂ ਆਉਂਦੀ? ਉਹ ਫਿਰ ਤੁਹਾਨੂੰ ਸ਼ਰਮ ਨਹੀਂ ਨਜ਼ਰ ਆਉਂਦੀ ਗੁਰੂ ਦੀ? ਫੇਲ ਕੀਤਾ ਸੀ ਆਪਣੇ। ਫਿਰ ਅਸੀਂ ਕਹਿੰਦੇ ਲੋਕੀ ਦੂਜੇ ਧਰਮਾਂ 'ਚ ਕਨਵਰਟ ਹੋ ਰਹੇ ਆ। ਹੋ ਰਿਹਾ ਨਾ, ਤੁਸੀਂ ਕਹਿੰਦੇ ਹੋ, ਲੋਕੀ ਕਹਿੰਦੇ ਨੇ ਦੂਜੇ ਨੂੰ ਮਾਰਨ ਚੱਲਦੇ ਹੋ। ਆਪ ਤਾਂ ਤੁਸੀਂ ਗਲ ਨਾਲ ਲਾਇਆ ਨਹੀਂ, ਆਪ ਤਾਂ ਤੁਸੀਂ ਉਹਨਾਂ ਨੂੰ ਪਿਆਰ ਕੀਤਾ ਨਹੀਂ, ਲਾ ਕੇ ਤੇ ਦੇਖੋ ਗਲ ਨਾਲ। ਸੋ ਇਹ ਚੀਜ਼ਾਂ ਮੈਨੂੰ ਹਰਟ ਹੁੰਦੀਆਂ ਕਿਉਂਕਿ ਅਸੀਂ ਦੇਖਦੇ ਹਾਂ ਜਿੱਦਾਂ ਤੁਹਾਡੇ ਸਾਹਮਣੇ ਕੋਈ ਦੂਜੇ ਸਮਾਜ ਦਾ ਆ ਜਾਂਦਾ, ਤੁਸੀਂ ਬ੍ਰਾਹਮਣਾਂ ਨਾਲ ਤੁਸੀਂ ਬਹਿਣਾ ਪਸੰਦ ਕਰਦੇ ਹੋ ਉਹਨਾਂ ਦੇ ਨਾਲ। ਮੈਂ ਕਹਿੰਦੀ ਹਾਂ not every Brahmin is bad. ਉਹਨਾਂ ਦੇ ਵਿੱਚ ਵੀ ਇਹੋ ਜਿਹੇ ਬੰਦੇ ਹੀਰੇ ਵਾਂਗ ਤੁਹਾਨੂੰ ਮਿਲ ਜਾਣੇ ਨੇ ਜੋ ਜਾਤ ਪਾਤ ਸਮਝ ਕੇ ਜੋ ਸਮਝਦੇ ਨੇ ਇਹਨਾਂ ਨਾਲ ਗਲਤ ਹੋ ਰਿਹਾ। ਬਟ ਯਾਰ ਆਪਣਾ ਸਿੱਖ ਸਮਾਜ ਪਾਗਲ ਹੋਏ ਪਿਆ, ਆਪਾਂ ਨੂੰ ਸਮਝ ਹੀ ਨਹੀਂ ਆ ਰਹੀ ਅਸੀਂ ਕੀ ਕਰ ਰਹੇ ਹਾਂ। ਆਪਾਂ ਨੂੰ ਸਮਝ ਨਹੀਂ ਆ ਰਹੀ ਕਿ ਅਸੀਂ ਮਿਨੋਰਿਟੀ ਹਾਂ। ਮਿਨੋਰਿਟੀਜ਼ ਨੂੰ ਉਹਨਾਂ ਨੇ ਤੇ ਜੋ ਮਿਨੋਰਿਟੀਜ਼ ਨੇ ਉਹਨਾਂ ਨੂੰ ਉਹਨਾਂ ਸਾਰਿਆਂ ਨੂੰ ਸ਼ੂਦਰ ਕਹਿਤਾ ਉਹਨਾਂ ਨੇ, ਚਰਨਾਂ 'ਚ ਰੱਖਤਾ ਉਹਨਾਂ ਨੇ।
ਬਿਲਕੁਲ।
ਔਰ ਆਪਣੇ ਤੋਂ ਤਾਂ ਸਿਰ ਦੇ ਉੱਪਰ ਰੱਖਤਾ, ਤੁਹਾਨੂੰ ਚਰਨਾਂ 'ਚ ਰੱਖਤਾ। ਕਿੱਥੇ ਬੈਠੇ ਅਸੀਂ ਯਾਰ? ਫਿਰ ਅਸੀਂ ਕਹਿੰਦੇ ਜੇ ਅਸੀਂ ਇਹਨਾਂ ਤੋਂ ਉੱਪਰ ਕਿਉਂ? ਸਾਡੇ ਕੋਲ ਜ਼ਮੀਨ ਹੈ ਇਸ ਕਰਕੇ, ਉਹਨਾਂ ਕੋਲ ਉਹ ਵੀ ਨਹੀਂ ਹੈ ਇਸ ਕਰਕੇ। ਪੰਜਾਬ ਨੂੰ ਅਸੀਂ ਆਪ ਬਰਬਾਦ ਕਰ ਰਹੇ ਹਾਂ, ਹੋਰ ਕੋਈ ਬਰਬਾਦ ਨਹੀਂ ਕਰ ਰਿਹਾ। ਸਿੰਪਲ।
ਕੀ ਲੱਗਦਾ ਕਿ ਵੀ ਹੁਣ ਕਾਫੀ ਸਮਾਂ ਬੀਤਦਾ ਜਾ ਰਿਹਾ, 6 ਤੋਂ 7 ਦਿਨ ਬੀਤ ਗਏ ਨੇ, ਡੈੱਡ ਬੋਡੀ ਐਂ ਪਈ ਹੋਈ ਹੈ, ਨਾ ਪੋਸਟਮਾਰਟਮ ਨਾ ਸੰਸਕਾਰ, ਕੋਈ ਇਸ ਤਰ੍ਹਾਂ ਦੀ ਕੋਈ ਚੀਜ਼ ਨਹੀਂ ਹੋਈ। ਜਿੰਨਾ ਟਾਈਮ ਲੰਘਦਾ ਜਾਏਗਾ ਐਵੀਡੈਂਸ ਜਿਹੜੇ ਨੇ ਉਹਨਾਂ ਖਤਮ ਹੁੰਦੇ ਜਾਣਗੇ।
ਆਫ ਕੋਰਸ ਹੋ ਰਿਹਾ, ਐਵੀਡੈਂਸ ਖਤਮ ਹੋ ਰਹੇ ਹੋਣੇ, ਮੈਨੀਪੂਲੇਸ਼ਨਸ ਹੋ ਰਹੀ ਹੋਣੀ, ਸਟ੍ਰੈਟਜੀਜ਼ ਬਣ ਰਹੀ ਹੋਣੀ, ਵੱਡੇ ਵੱਡੇ ਬਿਊਰੋਕਰੈਟਸ ਹਾਇਰ ਕੀਤੇ ਗਏ ਹੋਣੇ, SIT ਜੋ ਦਿਖਾਵੇ ਲਈ ਗਠਿਤ ਕਰਤੀ, ਛੋਟੇ ਛੋਟੇ ਲੈਵਲ ਰੈਂਕ ਦੇ ਆਫੀਸਰਸ ਉਹਦੇ ਤੇ ਧਰਤੇ, ਉਹ ਵੀ ਪ੍ਰੋਪਰ ਨਹੀਂ ਕੀਤਾ। ਇਸ ਟਾਈਮ ਪੂਰਾ ਨੈਕਸਸ ਤਿਆਰ ਹੋ ਚੁੱਕਿਆ ਆਪਣੇ ਲੋਕਾਂ ਨੂੰ ਬਚਾਉਣ ਲਈ।
DGP ਨੂੰ ਕੌਣ ਸਵਾਲ ਕਰ ਲੇਗਾ, ਕਿਉਂਕਿ ਉਹ ਤਾਂ ਹਜੇ ਹਾਈ ਆ, ਉਹਨਾਂ ਨੂੰ ਕਿਹੜਾ ਕੱਢਿਆ? ਕਿਉਂਕਿ ਜੇ ਕੋਈ ਸਿੱਟ ਜਾਏਗੀ ਪੁੱਛਗਿੱਛ ਲਈ ਤਾਂ ਸਲੂਟ ਤਾਂ ਮਾਰਨਾ ਹੀ ਪੈਣਾ ਜਾ ਕੇ, ਤੇ ਉਹ ਅੱਗੇ ਕਿਵੇਂ ਬੋਲਣਗੇ DGP ਦੇ?
ਨਹੀਂ ਬੋਲਣਗੇ ਨਾ, ਸਟਰਕਚਰ ਆ ਪੂਰਾ, ਉਹ ਹੋਊਗਾ ਵੀ ਨਹੀਂ ਕਿਉਂਕਿ ਉਹ ਏਡੇ ਵੱਡੇ ਲੈਵਲ ਤੇ ਬੈਠੇ ਆ। ਜੇ ਹੋਣਾ ਹੁੰਦਾ ਆਪਣੀ ਇਮੇਜ ਵੀ ਤਾਂ ਰੱਖਣੀ ਨਾ ਆਪਣੇ ਸਮਾਜ ਦੀ, ਸਮਹਾਉ ਮੈਸੇਜ ਵੀ ਦੇ ਰਹੇ ਨਾ ਅੱਗੇ ਕਿ ਇਹ ਕੁਝ ਨਹੀਂ ਕਰ ਸਕਦੇ, ਕੁਝ ਨਹੀਂ ਇਹਨਾਂ ਦੇ ਵੱਸ ਦਾ, ਕੁਝ ਨਹੀਂ ਹੋ ਰਿਹਾ, ਜਿੰਨਾ ਮਰਜ਼ੀ ਗਾਹ ਪਾ ਲਓ। ਸਾਡੀ ਪੀੜ੍ਹੀਆਂ ਰੋਲ ਤਾਂ ਰਹੇ ਆ ਨਾ, ਕਰ ਕੀ ਰਹੇ ਆ?
ਪੜ੍ਹੇ ਲਿਖੇ ਬੰਦਿਆਂ ਨੂੰ ਮਾਰ ਦਿਓ, ਯੂਥ ਨੂੰ ਸੜਕਾਂ ਤੇ ਲਿਆਓ। ਯੂਥ ਸੰਘਰਸ਼ ਕਰਦਾ ਰਹੇ, ਧਰਨੇ ਕਰਦਾ ਰਹੇ, ਉਹਦੇ ਹੱਕ ਅਧਿਕਾਰ ਦੋ ਨਹੀਂ ਹਰ ਤਰੀਕੇ, ਚਾਹੇ ਉਹ ਪੜ੍ਹ ਰਿਹਾ ਹੈ, ਟੰਗ ਕੇ ਰੱਖ ਦੋ ਉਹਨੂੰ। ਕਿਸੇ ਵੀ ਕਿਸਮ ਦਾ ਜੋ ਉਹਨਾਂ ਲਈ ਸਪੈਸ਼ਲ ਸਕੀਮਾਂ ਬਣੀਆਂ ਗਰੀਬਾਂ ਲਈ, ਉਹ ਲਾਗੂ ਨਾ ਕਰੋ, ਤਾਂ ਕਿ ਉਹ ਸੜਕਾਂ ਤੇ ਸੰਘਰਸ਼ ਕਰਦੇ ਰਹੇ। ਆਪ ਮਜ਼ੇ ਨਾਲ ਬੈਠ ਕੇ ਦੇਖੋ, ਅੱਛਾ ਅੱਜ ਇੱਥੇ ਧਰਨਾ ਹੋ ਰਿਹਾ, ਵਾਹ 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 ਵਧੀਆ, ਇਹਨਾਂ ਦਾ ਟਾਈਮ ਖਰਾਬ ਕਰੋ, ਇਹ ਪੜ੍ਹਨ ਨਹੀਂ। ਅੱਛਾ ਇੱਥੇ ਹੋ ਗਿਆ, ਪੁਲਿਸ ਵਾਲਾ ਮਰ ਗਿਆ, ਵਧੀਆ, ਦੇਖਿਆ ਨਾ ਤੁਸੀਂ, ਬਾਹਮਣ ਬਹੁਤ ਸ਼ੈਤਾਨ ਸੀਗਾ ਉਸ ਟਾਈਮ ਦਾ। ਉਹ ਜਿਹੜਾ ਰਿਹਾ ਮਨੂ, ਉਹਨੇ ਦਿਮਾਗ ਨਾਲ ਦੇਖਿਆ ਉਹ ਵੰਡ ਕਿਉਂ ਪਾਏ। ਇੱਕ ਤਾਂ ਸ਼ੂਦਰ ਕਹਿਤਾ, ਫਿਰ ਅਤੀ ਸ਼ੂਦਰ ਕਹਿਤਾ, ਤਾਂ ਕਿ ਇਹ ਵੀ ਆਪਸ 'ਚ ਪਾਵਰਫੁਲ ਨਾ ਹੋ ਜਾਣ ਇਕੱਠੇ ਰਲ ਕੇ, ਕਿਉਂਕਿ ਜੇ ਇਹ ਕੌਮ ਮਿਲ ਗਈ ਤੇ ਇਹ ਤਾਂ 85% ਪਲੱਸ ਹੋ ਗਈ। ਇਹ ਤਾਂ ਫਿਰ ਸਾਡੇ ਤੇ 3% ਕਿੰਨਾ ਸ਼ੈਤਾਨ ਸੀਗਾ, 3% ਇੰਨਾ ਸ਼ੈਤਾਨ ਸੀਗਾ, ਉਹਨਾਂ ਨੇ ਉਹਨਾਂ ਨੂੰ ਵੀ ਜੁੱਤੀ ਦੀ ਨੋਕ ਤੇ ਰੱਖਿਆ। ਬਟ ਕਿਉਂਕਿ ਸਾਡੇ ਕੋਲ ਪੈਸਾ, ਅਸੀਂ ਜਿੱਥੇ ਨਿਗਾਹ ਮਾਰਦੇ ਦੇਖਦੇ, ਅੱਛਾ ਇੰਨੀ ਜ਼ਮੀਨ, ਮੈਂ ਤਾਂ ਪਤਾ ਨਹੀਂ ਕੀ ਆ, ਆਪਾਂ ਨੂੰ ਪਤਾ ਹੀ ਨਹੀਂ ਆਪਾਂ ਉਹਨਾਂ ਦਾ ਧਰਮ ਦਾ ਝੋਲਾ ਢੋ ਰਹੇ ਹਾਂ। ਆਪਾਂ ਉਹਨਾਂ ਦੇ ਜੋ ਉਹਨਾਂ ਦਾ ਕਹਿਣਾ ਹੈ ਨਾ, ਇੱਕ ਜੋ ਉਹਨਾਂ ਦਾ ਸ਼ੈਤਾਨ ਦਿਮਾਗ ਹੈ, ਕਾਲਪਨਿਕ ਕਹਾਣੀਆਂ, ਉਹਨਾਂ ਦਾ ਝੋਲਾ ਤੇ ਅਸੀਂ ਢੋ ਰਹੇ ਹਾਂ, ਆਪਾਂ ਨੂੰ ਪਤਾ ਹੀ ਨਹੀਂ ਅਸੀਂ ਕਰ ਕੀ ਰਹੇ ਹਾਂ। ਜੋ ਸਿਧਾਂਤ ਮਨੁੱਖੀ ਦੇ, ਇਨਸਾਨੀਅਤ ਦੇ ਹੋਣੇ ਚਾਹੀਦੇ, ਹੈ ਨਹੀਂ ਆਪਣੇ ਪੱਲੇ ਕੁਛ ਵੀ, ਜੋ ਆਪਾਂ ਦਿਖਾਵਾ ਕਰ ਰਹੇ ਹਾਂ।
ਬਿਲਕੁਲ। ਕੀ ਲੱਗਦਾ ਕਿ ਵੀ ਇਸ ਪਰਿਵਾਰ ਨੂੰ ਹੁਣ ਜਸਟਿਸ ਮਿਲ ਜਾਏਗਾ, ਕਿਉਂਕਿ ਉਹਨਾਂ ਦੇ ਆਪ ਜਿਹੜੇ ਪਤਨੀ ਨੇ ਉਹ ਵੀ ਪੁਲਿਸ ਦੇ ਵਿੱਚ ਨੇ ਹਰਿਆਣਾ। ਕੀ ਲੱਗਦਾ ਕਿ ਵੀ ਜੇ ਉਹ ਜ਼ੋਰ ਲਾ ਕੇ ਜਸਟਿਸ ਲੈ ਵੀ ਲੈਂਦੇ ਆ, DGP ਨੂੰ ਹਟਵਾ ਵੀ ਦਿੰਦੇ ਆ, ਅਰੈਸਟ ਵੀ ਹੋ ਜਾਂਦੇ ਆ, ਸਜ਼ਾ ਵੀ ਹੋ ਜਾਂਦੀ ਹੈ, ਕਿ ਸਰਵਾਈਵ ਕਰਨਾ ਉਹਨਾਂ ਲਈ ਸੌਖਾ ਹੋ ਜਾਣਾ, ਬਾਅਦ ਚ ਉਹਨਾਂ ਦੇ ਲਈ ਕੋਈ ਰਾਹ 'ਚ ਅੜਿੱਕਾ ਨਹੀਂ ਬਣਨਗੇ ਕਿਸੇ ਤਰੀਕੇ ਦਾ?
ਦੇਖੋ, ਜੇ ਇਹ ਗੱਲ ਨਾ ਹੁਣ ਉਹਨਾਂ ਦੇ ਪਰਿਵਾਰ ਦੀ ਨਹੀਂ ਰਹੀ, ਇਹ justice not for the family, ਇਹ ਜਸਟਿਸ ਸਮਾਜ ਦਾ ਹੈ।
ਪਰ ਫੇਸ ਤਾਂ ਉਹਨਾਂ ਨੂੰ ਇਕੱਲਿਆਂ ਨੂੰ ਕਰਨਾ ਪੈਣਾ।
ਸੁਣੋ, ਨਹੀਂ ਤਾਂ ਫੇਸ ਕੱਲਿਆਂ ਨੂੰ ਕਰਨਾ ਪੈਣਾ ਹੈ, ਲੇਕਿਨ ਫਿਰ ਤੁਸੀਂ ਇਕੱਲੇ ਨਹੀਂ ਹੋ। ਤੁਸੀਂ ਜਿਸ ਰਿਜ਼ਰਵੇਸ਼ਨ ਲੈ ਕੇ ਉੱਥੇ ਬੈਠੇ ਹੋ ਨਾ, ਉਹ ਡਾਕਟਰ ਅੰਬੇਡਕਰ ਦੀ ਦੇਣ ਆ, ਜਿਸ ਕੁਰਸੀ ਤੇ ਬੈਠੇ। How come you be alone? ਤੁਹਾਡਾ ਪ੍ਰੈਰੋਗੇਟਿਵ ਜਿੰਨੀ ਉੱਚੀ ਪੋਸਟ ਤੇ ਹੋ, just not because your talent is there, but Ambedkar you can't forget. So when you talk about Ambedkar and reservation, ਜੇ ਤੁਸੀਂ IAS, IPS ਜਿੰਨੇ ਵੱਡੇ ਪੱਧਰ ਤੇ ਹੋ, ਉਨੀ ਤੁਹਾਡੇ ਕੰਧਿਆਂ ਤੇ ਵੱਡੀ ਰਿਸਪੌਂਸਿਬਿਲਿਟੀ ਆ। ਉਹ ਤਾਂ ਤੁਹਾਨੂੰ ਜੋ ਚੈਲੰਜ ਦੀ ਗੱਲ ਤੁਸੀਂ ਕਰ ਰਹੇ ਹੋ ਨਾ, ਤੁਹਾਡੇ ਨਾਲ ਸਮਾਜ ਖੜੂਗਾ ਜੇ ਅੱਜ ਤੁਸੀਂ ਸਮਾਜ ਦੇ ਤਰੀਕੇ ਨਾਲ ਚੱਲੋਗੇ।
ਕੀ ਲੱਗਦਾ ਕਿ ਵੀ ਇਸ ਦੇ ਵਿੱਚ ਹਰਿਆਣਾ ਸਰਕਾਰ ਬਦਲਾਅ ਚੇਂਜ ਕਰ ਸਕਦੀ ਹੈ ਕਿ ਐਡੀ ਘਟਨਾ ਹੋ ਗਈ, ਉਹਨਾਂ ਦੇ ਜਿਹੜੇ ਪਤੀ ਸੀਗੇ ADGP rank ਦੇ ਸੀਗੇ, ਕਿਉਂ ਨਾ ਅਸੀਂ ਉਹਨਾਂ ਦੀ ਪਤਨੀ ਨੂੰ DGP Haryana ਲਾ ਦਈਏ?
100% ਦੇਣਾ ਚਾਹੀਦਾ, ਉਹਨਾਂ ਨੂੰ ਹੀ ਲਾਣਾ ਚਾਹੀਦਾ। ਇਹੀ ਫੇਅਰ ਐਂਡ ਜਸਟ ਸਿਸਟਮ ਹੈ ਕਿ ਉਹਨਾਂ ਦੀ ਵਾਈਫ ਨੂੰ ਸਭ ਤੋਂ ਉੱਚੀ ਪੋਸਟ ਤੇ ਰੱਖੋ ਇਸ ਟਾਈਮ, ਔਰ ਉਹ ਜੇ ਉਹਨਾਂ ਦੀ ਜੇ ਉਹ ਸਮਾਜ ਦੇ ਨਾਲ ਚੱਲਣਗੇ, ਜੋ ਵੀ ਕਮੇਟੀ ਗਠਿਤ ਹੋਈ ਹੈ ਉਸ ਹਿਸਾਬ ਨਾਲ ਡਿਸੀਜਨ ਲੈਣਗੇ, ਇਹ ਨਹੀਂ ਸੋਚਣਗੇ ਕਿ ਸਿਸਟਮ ਦੇ ਵਿੱਚ ਕਿਉਂਕਿ ਮੈਂ ਜੌਬ ਕਰਨੀ ਹੈ ਇਸ ਕਰਕੇ ਮੈਨੂੰ ਸੋਚ ਕੇ ਚੱਲਣਾ ਹੈ। ਤੁਹਾਡੇ ਪਿੱਛੇ ਖੜੇ ਆ ਸਾਰੇ। ਅੱਜ ਉਹਨਾਂ ਨੂੰ ਜੋ ਪਿਆਰ ਔਰ ਜੋ ਸਪੋਰਟ ਮਿਲ ਰਿਹਾ ਨਾ, ਹਰ ਕੋਈ ਉਹਨਾਂ ਦੇ ਨਾਲ ਹੈ। ਔਰ ਕਿਤੇ ਨਾ ਕਿਤੇ ਮੇਰੀ ਵੀ ਸਿੰਪਥੀਜ਼ ਨਾਲ ਹੈਗੀਆਂ, ਕਿਉਂਕਿ ਉਹਨਾਂ ਦੇ ਪਰਿਵਾਰ ਦਾ ਹਿੱਸਾ ਇੱਕ ਕੋਈ ਮੇਰੇ ਪੰਜਾਬ ਦੇ ਵਿੱਚੋਂ MLA ਆਇਆ ਨਹੀਂ ਸੀਗਾ ਮੇਰੇ ਧਰਨੇ ਤੇ ਜਦ ਮੈਂ ਇਕੱਲੀ ਲੜ ਰਹੀ ਸੀਗੀ। ਉਹਨਾਂ ਦੇ ਪਰਿਵਾਰ ਦਾ ਹਿੱਸਾ ਆਇਆ ਸੀਗਾ, ਪਹੁੰਚਿਆ ਸੀਗਾ ਦੋ ਵਾਰੀ ਮੇਰੇ ਕੋਲੇ, ਔਰ ਮੇਰੇ ਧਰਨੇ ਤੇ ਮੇਰੇ ਨਾਲ ਬੈਠੇ ਸੀ, ਮੈਨੂੰ ਸਮਝਾ ਕੇ ਗਿਆ ਸੀਗਾ ਕਿ ਕੋਈ ਗਲਤ ਕਦਮ ਨਹੀਂ ਚੁੱਕਣਾ, ਲੜਨਾ। ਉਹਨਾਂ ਨੂੰ ਥੋੜੀ ਪਤਾ ਸੀ ਉਹਨਾਂ ਦੇ ਪਰਿਵਾਰ 'ਚ ਹੀ ਹੋ ਜਾਊਗਾ।
ਹੈ ਨਾ? ਦੇਖੋ, ਇਸ ਕਰਕੇ ਮੈਂ ਉਸ ਚੀਜ਼ ਦੀ ਰਿਸਪੈਕਟ ਕਰਦੀ ਹਾਂ, ਬਟ ਉਹਨਾਂ ਨੂੰ ਇਹ ਚੀਜ਼ ਸੋਚਣੀ ਆ ਕਿ ਜੇ ਤੁਸੀਂ ਵੱਡੇ, ਅੱਜ ਜੇ ਤੁਸੀਂ ਸਮਾਜ ਦੀ ਗੱਲ ਮੰਨ ਕੇ ਲੜੋਗੇ ਨਾ ਹੱਕ ਅਧਿਕਾਰ ਲਈ, ਤੁਹਾਨੂੰ ਕੋਈ ਹੱਥ ਨਹੀਂ ਲਾ ਸਕਦਾ, ਕਿਉਂਕਿ ਫਿਰ ਵੀ ਤੁਹਾਡੇ ਨਾਲ ਸਮਾਜ ਖੜਾ ਹੋਊਗਾ ਜੇ ਤੁਹਾਨੂੰ ਕੋਈ ਟੱਚ ਕਰਨ ਦੀ ਕੋਸ਼ਿਸ਼ ਕਰੂਗਾ। ਔਰ ਇਹ ਉਹਨਾਂ ਲਈ ਨਹੀਂ, ਜਿੰਨੇ ਵੀ IAS IPS ਸਾਰੇ ਮੇਰੀ ਵੀਡੀਓ ਸੁਣਦੇ ਨੇ, ਜਿੱਥੇ ਵੀ ਮੈਨੂੰ ਮਿਲਦੇ ਨੇ, ਕਹਿੰਦੇ ਬਹੁਤ ਵਧੀਆ ਕੰਮ ਕਰ ਰਹੇ ਹੋ। ਭਾਈ, ਮੈਂ ਤੁਹਾਡੇ ਤੋਂ ਵੀ ਬੇਨਤੀ ਕਰਦੀ ਹਾਂ, ਜਦ ਉੱਚੀਆਂ ਪੋਸਟਾਂ ਤੇ ਪਹੁੰਚ ਜਾਓ ਨਾ, ਪਿੱਛੇ ਆਪਣੇ ਪਿੱਛਾ ਪਿਛੋਕੜ ਨਾ ਭੁੱਲੋ, ਉਹ ਗਰੀਬ ਸਮਾਜ ਨਾ ਭੁੱਲੋ ਜਿਹਦੀ ਵਜ੍ਹਾ ਨਾਲ ਤੁਸੀਂ ਉੱਥੇ ਗਏ ਹੋ। ਉਹਨਾਂ ਨੂੰ ਤੁਸੀਂ ਯਾਦ ਰੱਖੋਗੇ ਨਾ, ਤੇ ਜੇ ਤੁਸੀਂ ਕਿਤੇ ਸਿਸਟਮ ਦੇ ਵਿੱਚ ਇਕੱਲੇ ਹੋਵੋਗੇ ਨਾ, ਜੇ ਤੁਹਾਨੂੰ ਕੋਈ ਟੌਰਚਰ ਕਰਨ ਦੀ ਕੋਸ਼ਿਸ਼ ਕਰ ਰਿਹਾ ਹੋਵੇਗਾ, ਇੱਕ ਫੋਨ ਮਾਰ ਦਿਓ ਆਪਾਂ ਨੂੰ, ਤੁਹਾਡੇ ਨਾਲ ਖੜ ਜਾਣਗੇ ਸਾਰੇ। ਆ ਸਾਡਾ ਤੇ ਡਰ ਨਿਕਲ ਗਿਆ, ਪਰਚੇ ਝੇਲੇ, ਡੰਡੇ ਝੇਲੇ, ਜੇਲਾਂ ਦੇਖ ਲਈਆਂ, ਹੋਰ ਕੀ ਬਚਿਆ? ਤੇ ਇਹਨਾਂ ਨੂੰ ਲੱਗਦਾ ਆਪਾਂ ਮੌਤ ਤੋਂ ਡਰਦੇ ਆ। ਇਹ ਇੰਨਾ ਨਹੀਂ ਪਾਗਲ, ਅਸੀਂ ਮਾਰ ਕੇ ਜਾਵਾਂਗੇ, ਮਰ ਇਦਾਂ ਬੁਜ਼ਦਿਲੀ ਨਾਲ ਨਹੀਂ ਮਰਾਂਗੇ।
ਬਿਲਕੁਲ, ਬਹੁਤ ਸ਼ੁਕਰੀਆ। ਡਾਕਟਰ ਰੀਤੂ ਸਾਡੇ ਨਾਲ ਜੁੜੇ ਸੀਗੇ, ਤਾਂ ਅਸੀਂ ਇਹਨਾਂ ਨਾਲ ਗੱਲਬਾਤ ਕੀਤੀ ਹੈ ਜਿਸ ਤਰੀਕੇ ਦੇ ਹਾਲਾਤ ਹਰਿਆਣਾ ਦੇ ਵਿੱਚ ਹੋਏ ਨੇ, ਕੀ ਲੱਗਦਾ ਕਿ ਇਸ ਦੇ ਉੱਤੇ ਸਿਆਸਤ ਕੀਤੀ ਜਾ ਸਕਦੀ ਹੈ ਜਾਂ ਵਾਕਈ ਉਹਦੇ ਪਰਿਵਾਰ ਨੂੰ ਜਸਟਿਸ ਦਿਵਾਇਆ ਜਾ ਸਕਦਾ? ਜਿਵੇਂ ਇਹਨਾਂ ਨੇ ਵੀ ਹੁਣ ਸਾਡੇ ਵੱਲੋਂ ਵੀ ਇੱਕ ਸਲਾਹ ਸੀਗੀ ਕਿ ਵੀ ਕਿਉਂ ਨਾ ਉਹਨਾਂ ਨੂੰ DGP Haryana ਲਾ ਦਿੱਤਾ ਜਾਵੇ ਕਿ ਉਹ ਆਪ ਦੇਖਣ, ਸਾਰੀ ਇਨਵੈਸਟੀਗੇਸ਼ਨ ਕਰਾਉਣ, ਕਿਉਂਕਿ ਕਿਸੇ ਨਾਲ ਕੋਈ ਘਾਟਾ ਵਾਧਾ ਨਾ ਹੋਵੇ। ਜਿਹੜੇ ਜਿਹੜੇ ਅਧਿਕਾਰੀਆਂ ਨੇ ਉਹਨਾਂ ਨਾਲ ਗਲਤ ਸਲੂਕ ਕੀਤਾ, ਪਰੇਸ਼ਾਨ ਕੀਤਾ, ਉਹਨਾਂ ਦੇ ਉੱਤੇ ਕਾਰਵਾਈ ਹੋਵੇ। ਪਰ ਇਸ ਤੋਂ ਬਾਅਦ ਸੋਚਦੇ ਹਾਂ ਕਿ ਕੀ ਕੁਝ ਹੁੰਦਾ। ਜੇ ਇਸ ਵੀਡੀਓ ਦੇ ਨਾਲ ਕੋਈ ਸਹਿਮਤ ਜਾਂ ਅਸਹਿਮਤ ਨਹੀਂ ਹੈਗਾ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ, ਸਾਡੇ ਨਾਲ ਸੰਪਰਕ ਕਰਿਓ, ਅਸੀਂ ਉਹਨਾਂ ਦਾ ਵੀ ਪੱਖ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ।